ਕਬੂਤਰ ਸਿੱਧੇ ਜਸਵੀਰ ਬਾਦਲ, ਇੱਕ ਇੱਕ ਕਰਕੇ ਪੂਰੀ, ਕੱਲਾ ਕੱਲਾ, ਇੱਕ ਇੱਕ ਕਰਕੇ। ਤੇ ਜਿਹੜੇ ਇੱਕ ਇੱਕ ਕਰਕੇ ਕਬੂਤਰ ਬਾਈ ਜੀ ਤੁਸੀਂ ਉਹ ਕੱਢੀ ਆਇਓ ਨਾਲ, ਤੁਹਾਡੇ ਬ੍ਰਦਰ ਇਹ ਵੱਡਾ ਕਿ ਛੋਟਾ? ਵੱਡਾ ਭਰਾ?
ਹਾਂਜੀ, ਇਹ ਮੇਰੇ ਕੋਲੇ 10 ਸਾਲ ਹੋ ਗਏ ਮੇਰੇ ਕੋਲੇ ਮੁੰਡਾ ਕਬੂਤਰਾਂ ਦਾ ਸਪੈਸ਼ਲ।
ਅੱਛਾ ਅੱਛਾ ਅੱਛਾ, ਮੇਰਾ ਕਿ ਭਰਾ ਤੁਹਾਡਾ ਕਬੂਤਰਾਂ ਦਾ ਸ਼ੌਂਕ ਹੈ ਇਹਨੂੰ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਓਕੇ, ਸੋ ਇਹ ਕਬੂਤਰ ਜਸਵੀਰ ਦੇ ਘਰੋਂ ਸਿੱਧਾ ਆਇਆ ਬਾਦਲ ਸਾਹਿਬ ਦੇ?
ਇਹ ਨਾ ਜੀ, ਨਹੀਂ ਜੀ, ਇਹਦਾ ਪਿਓ ਉਹਦੇ ਘਰੋਂ ਸੀ, ਸਰਦਾਰ ਦੇ ਘਰੋਂ।
ਠੀਕ ਹੈ।
ਇਹ ਉਹਦਾ ਕਬੂਤਰ ਦਾ ਪੱਠਾ।
ਓਕੇ।
ਇਹ ਜਿਹੜਾ ਗਾਲੜ ਕਬੂਤਰ ਸੀਗਾ ਜੀ, ਉਹਦਾ ਪੁੱਤ ਸੀਗਾ ਇਹ।
ਹਾਂ,
ਊਂ ਵੈਸੇ ਹੀ ਜੰਗੀ ਰਾਣੇ ਵਾਲਾ ਗਾਲੜ ਮਸ਼ਹੂਰ ਆ ਜੀ ਇਹ।
ਅੱਛਾ,
ਹਾਂਜੀ, ਇਹਦਾ ਪਿਓ ਸੀ ਜਿਹੜਾ ਜੰਗੀ ਰਾਣੇ ਛੁੱਟਿਆ ਸੀਗਾ ਜੀ, ਮਤਲਬ ਰਾਤ ਨੂੰ ਨਹੀਂ ਬੈਠਾ ਸੀਗਾ ਜੀ।
ਹਾਂ, ਓਕੇ।
ਹਾਂਜੀ,
ਇਹਦੇ ਹੁਣ ਪੂਰੀ ਪੱਲੇ ਖੋਲ ਕੇ ਤੇ ਅੱਖ ਪਰਮਿੰਦਰ ਇਹਦੀ ਨਾ ਚੰਗੀ ਤਰ੍ਹਾਂ ਅੱਖ ਦਿਖਾਈ ਵੀਰੇ। ਇੱਧਰ ਹੈਗੀ ਹੈ ਕਾਲੀ ਅੱਖ, ਇਧਰੋਂ ਕਾਲੀ ਅੱਖ ਹੋ ਗਈ ਤੇ ਦੂਜੇ ਵਾਲੇ ਪਾਸਾ ਕੀ ਹੈ ਇਹਦਾ?
ਅੱਖ ਇਹਦਾ, ਹਾਂਜੀ, ਦੂਜਾ ਦਾ ਟੀਰਾ ਜੀ ਖੱਟਾ।
ਦੂਜਾ ਟੀਰਾ ਖੱਟਾ ਹੈ, ਅੱਧਾ ਅੱਧਾ ਟੀਰਾ ਤੇ ਉੱਪਰੋਂ ਆਹ ਡੱਬ ਬਣ ਗਿਆ ਹਨਾ ਕਾਲਾ।
ਹਾਂਜੀ, ਇਹ ਜਮਾਂਦਰੂ ਹੈ ਜੀ।
ਅੱਛਾ, ਜਮਾਂਦਰੂ ਇਦਾਂ ਸੀਗਾ।
ਹਾਂਜੀ
ਪੱਲਾ ਦਿਖਾ ਬਈ, ਪੱਲਾ ਦੇਖੋ ਬਾਈ ਜੀ, ਦੂਜਾ ਪੱਲਾ ਪੂਛ। ਕਿ ਇਹ ਹੁਣ ਵੱਡਾ ਕਬੂਤਰ ਬੱਚੇ ਕੱਢਦਾ
ਹਾਂ, ਨਹੀਂ ਹੁਣ ਐਤਕੀਂ ਪਿੱਲੇ ਆਂਡੇ ਲਾ ਗਿਆ ਜੀ।
ਯਾਰ? ਕੀ ਆਂਡੇ ਨਹੀਂ, ਪਿਛਲੇ ਸਾਲ ਬੱਚੇ ਨਿਕਲੇ ਇਹਦੇ ਹੈ। ਇਹਦੀ ਔਲਾਦ ਤਾਂ ਬਹੁਤ ਹੋਣੀ ਤੁਹਾਡੇ ਕੋਲੇ, ਐਂਡ ਉੱਡਦੇ ਬੱਚੇ ਇਹਦੇ ਬਹੁਤ ਵਧੀਆ।
ਹਾਂਜੀ, ਪਿਛਲੇ ਸਾਲ ਚਾਰ ਬਹੁਤ ਬਹੁਤ ਇਹਦੇ ਤੋਂ ਜੀ ਪੂਰਾ ਪੂਰਾ ਚੰਗਾ।
ਪੱਲਾ ਵੀ ਆਪਣਾ ਪੰਜੇ ਦਿਖਾ ਪੂਰੀ। ਅੱਛਾ, ਮੌਜ ਆ ਵੀਰੇ। ਹਾਂ, ਮੌਜ, ਪੈਰਾਂ ਤੇ ਡੱਕੇ ਆ ਹਨਾ, ਡੱਕੇ ਆ।
ਹਾਂਜੀ, ਪੈਰਾਂ ਤੇ ਡੱਕੇ ਵੀ ਜੀ। ਹਾਂਜੀ,
ਹਾਂ, ਕਿੰਨਾ ਕੁ ਪੁਰਾਣਾ ਹੋਣਾ? 10 ਸਾਲ ਕੇ ਜ਼ਿਆਦਾ ਵੱਡਾ ਹੈ?
ਹਾਂ, ਇਹ ਮੇਰੇ ਹਿਸਾਬ ਨਾਲ ਇੰਨਾ ਕੁ ਤਾਂ ਹੈਗਾ ਹੀ ਹੈ, ਜ਼ਿਆਦਾ ਹੀ ਹੋਊਗਾ ਜੀ।
10। ਇਹ ਆਪ ਉਡਾਇਆ ਕਿ ਨਹੀਂ ਬਾਜੀ?
ਆਪ ਨਹੀਂ ਉਡਾਇਆ ਜੀ।
ਇਹ ਰੱਖ ਲਿਆ ਸੀ, ਮਤਲਬ ਰੋਕ ਲਿਆ ਸੀ ਹੈਂ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਸੋ ਇਹਨੂੰ ਹੁਣ ਛੱਡ ਦੇ, ਅਗਲਾ ਕਬੂਤਰ ਲਈ ਵੀਰੇ। ਆਹ ਵਾਲਾ ਜਿਹੜਾ ਵੱਡਾ ਕਬੂਤਰ ਆ, ਕੋਈ ਵੱਡਾ ਕਬੂਤਰ ਹੈ? ਕੋਈ ਵੱਡਾ ਕਬੂਤਰ ਇੱਕ ਤਾਂ ਹੈਗਾ ਜਿਹੜਾ, ਇੱਕ ਦਾ ਕਬੂਤਰ ਕੋਈ ਜਿਹੜਾ ਬਾਦਲ ਸਾਹਿਬ ਦੇ ਘਰੋਂ ਆਇਆ ਵਾ ਸਿੱਧਾ?
ਸਿੱਧਾ ਤਾਂ ਆਇਆ ਇਹ।
ਕਿਹੜਾ?
ਨਹੀਂ ਨਹੀਂ, ਇਹ ਨਹੀਂ ਹੈ।
ਓਕੇ, ਸੋ ਹੁਣ ਤੁਹਾਨੂੰ ਦੋਸਤੋ ਆਪਾਂ ਉਹ ਕਬੂਤਰ ਇੱਕ ਦੋ ਜੇ ਕੋਈ ਬੈਠਿਆ ਹੋਇਆ ਜਿਹੜੇ ਸਿੱਧੇ ਆਏ ਵੇ ਆ ਜਸਵੀਰ ਬਾਦਲ ਦੇ ਘਰੋਂ। ਇਹ ਤਾਂ ਆਂਡਿਆਂ ਤੇ ਬੈਠਾ ਆ, ਚੱਕਿਆ ਤੂੰ?
ਇਹ ਨਾ ਕਬੂਤਰ ਆਪਸ ਵਿੱਚ ਮਿਲੇ ਹੀ ਤਾਂ ਕਰਕੇ ਆਂਡੇ ਰੱਖੇ ਇਹਨਾਂ ਨੇ।
ਅੱਛਾ, ਕਬੂਤਰ ਆਪਸ ਵਿੱਚ ਮਿਲ ਜਾਂਦੇ, ਫਿਰ ਆਂਡੇ ਕਬੂਤਰਾਂ ਤੋਂ ਬੱਚੇ ਕਢਾ ਲੈਂਦੇ ਦੋਵਾਂ ਤੋਂ, ਦੋ ਕਬੂਤਰਾਂ ਤੋਂ ਹੈ।
ਹਾਂਜੀ ਹਾਂਜੀ ਹਾਂਜੀ, ਹਾਂ, ਦੋਨਾਂ ਕਬੂਤਰ ਆਪ ਹੀ ਕੱਢ ਲੈਣਗੇ ਜੀ।
ਅੱਛਾ, ਦੋ ਕਬੂਤਰਾਂ ਦੇ ਆਂਡੇ ਚੱਕ ਕੇ ਦੂਜੇ ਪਾਸੋਂ ਤੇ ਇੱਥੇ ਰਖਾ ਕੇ ਬੱਚੇ ਕਢਾਏ ਜਾਂਦੇ ਆ ਹਨਾ।
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਸਿਆਣੇ ਬਾਹਲੇ ਡਰਦੇ ਨਹੀਂ ਗੇ ਹਨਾ ਪੂਰੇ।
ਮੇਰੇ ਤੋਂ ਜਮਾਂ ਹੀ ਡਰਦੇ ਜੀ।
ਹਾਂ, ਓਕੇ
ਆਹ ਕਬੂਤਰ ਵੀ ਸਰਦਾਰ ਦੇ ਘਰੋਂ ਆਇਆ।
ਓਕੇ। ਆਹ ਕਬੂਤਰ ਬਾਈ ਜੀ, ਇਹਨੂੰ ਦੋ ਲਾ ਦਈਏ।
ਨਹੀਂ, ਨਿਕਲਦੇ ਨਿਕਲਦੇ ਨਹੀਂ।
ਅੱਛਾ, ਓਕੇ ਬਾਈ ਜੀ, ਇਹਦੀ ਅੱਖ ਦੇਖਿਓ, ਚਿੱਟੀ ਅੱਖ ਆ, ਠੀਕ ਹੈ। ਤੇ ਜਿਹੜੀ ਨੋਕ ਹੈਗੀ ਹੈ ਇਹਦੀ, ਮਾੜਾ ਜਿਹਾ ਰੰਗ ਇਹ ਪੂਰੀ ਯਾਰ ਰੰਗ ਮੂਹਰੋਂ ਚੁੰਝ ਦਾ ਕਿੱਦਾਂ? ਅੱਛਾ ਕੁਦਰ, ਅੱਛਾ, ਚੁੰਝਾਂ ਬਾਹਲੀਆਂ ਵੱਡੀਆਂ ਨਹੀਂ ਹੈਗੀਆਂ।
ਇਹ ਵੈਸੇ ਕੁਦਰਤੀ ਹੈ ਜੀ ਇਹਦੇ। ਹਾਂਜੀ, ਇਹਨਾਂ ਦੇ ਵੱਡੀਆਂ ਨੇ।
ਕਈ ਵਾਰ ਆਪਾਂ ਕਹਿੰਦੇ ਵੱਡੀ ਚੁੰਝ ਹੋਣੀ ਚਾਹੀਦੀ ਹੈ ਨਾ ਕਬੂਤਰ ਦੀ ਉੱਥੇ। ਆਹ ਪੱਲਾ ਦੇਖੋ, ਇਹ ਮਤਲਬ ਸਿੱਧਾ ਕਬੂਤਰ ਆਇਆ ਹੋਇਆ, ਸਿੱਧਾ ਮਤਲਬ ਘਰੋਂ ਚੱਕ ਕੇ ਲੈ ਕੇ ਆਂਦਾ ਸੀ ਇਹ, ਹੈ ਨਾ।
ਨਹੀਂ ਨਹੀਂ, ਇਹ ਤਾਂ ਉਦੋਂ ਦੇ ਫਿਰ ਤੈਨੂੰ ਪਤਾ ਨਹੀਂ। ਇਹ ਸਿੱਧੇ ਉੱਥੋਂ ਆਇਆ ਜੀ ਇਹ। ਹਾਂਜੀ ਹਾਂਜੀ ਹਾਂਜੀ,
ਦੇਖੋ ਬਾਈ ਜੀ ਪੱਲਾ, ਤੇ ਇਹ ਅੱਛਾ, ਇਹਦੇ ਵੀ ਡੱਕੇ ਆ?
ਹਾਂ, ਇਹ ਫਿਰ ਹਜ਼ਾਰ ਵਾਲੇ ਖੂਨ ਚੋਂ ਨਾ ਉਹਦਾ ਕਰਕੇ ਕੱਢ ਜਾਂਦੇ ਆ।
ਅੱਛਾ, ਇਹ ਡੱਕੀ ਕੱਢ ਜਾਂਦੇ ਹੈ ਨਾ।
ਹਾਂ, ਟਾਈਮ ਟਾਈਮ।
ਇਹ ਨਾਂ ਕੀ ਵੀ ਲਿਖਿਆ ਹੋਇਆ? ਰਾਂਝਾ ਰਾਂਝਾ।
ਇਹ ਨਾ ਇਹ ਰਾਂਝੇ ਨੂੰ ਦੇਤਾ ਸੀ ਕਬੂਤਰੀ ਮੈਂ ਬੱਚੇ ਕਢਾਉਣ ਵਾਸਤੇ, ਤੇ ਰਾਂਝੇ ਦੇ ਘਰੇ ਬੱਚੇ ਕੱਢ ਕੇ ਆਇਆ।
ਅੱਛਾ ਅੱਛਾ ਅੱਛਾ, ਇਹਨੇ ਬੱਚੇ ਕਢਾਏ ਆ, ਹਨਾ?
ਹਾਂ, ਉਹ ਫਿਰ ਠੱਲਾਂ ਵਾਲੀਆਂ, ਉਹ ਸ਼ੌਕੀਨ ਆ ਠੱਲਾਂ ਦਾ।
ਠੀਕ ਹੈ, ਹਾਂ ਠੀਕ ਹੈ। ਇਹ ਹੁਣ ਆਂਡੇ ਲਵਾਉਂਦਾ ਕਿ ਨਹੀਂ?
ਲਵਾਉਂਦਾ ਜੀ ਇਹ।
ਲਵਾ ਦਿੰਦਾ।
ਹਾਂ, ਮਤਲਬ ਵੀ
ਬੱਚੇ ਦੇ ਹੁਣ ਡਾਉਣੇ ਇਹਦੇ ਹਜੇ ਵੀ ਸਟਾਈਲ?
ਹਾਂਜੀ, ਐਤਕੀ ਉਹਨੇ ਇੱਕ ਕਬੂਤਰੀ ਨਾਲ ਤੇ ਉਹਨੇ ਤਿੰਨ ਬੱਚੇ ਵਧੀਆ ਬਣ ਗਏ ਜੀ।
ਠੀਕ ਹੈ ਠੀਕ ਹੈ।
ਜਦੋਂ ਇਹ ਤੀਜੀ ਵਾਰੀ ਆਂਡੇ ਪਿੱਲੇ ਲਵਾ ਗਿਆ, ਬੁੱਢਾ ਬਾਹਲਾ ਹੋ ਗਿਆ ਨਾ ਜੀ ਤਾਂ ਕਰਕੇ ਫਰਕ।
ਤੀਜੇ ਰੁਪਏ ਲਵਾ ਗਿਆ, ਵੱਡਾ ਹੋ ਗਿਆ ਨਾ। ਆ ਲੈ ਬਈ, ਇਹਨੂੰ ਛੱਡ ਦੀ ਜਾਂਦੇ ਬਾਈ।
ਹਾਂਜੀ,
ਅੱਛਾ ਜੀ, ਆਪਣਾ ਹਨਾ। ਤੇ ਆਹ ਵਾਲਾ ਪੂਰੀ ਹੈ ਨਾ ਆਪਣਾ ਆਹ ਕਬੂਤਰ, ਇਹ ਵੀ ਸਿੱਧਾ ਆਇਆ ਹੋਇਆ।
ਹਾਂ, ਇਹ ਵੀ ਪਿੱਲੇ ਆਂਡੇ ਲਵਾਉਂਦਾ ਜੀ।
ਠੀਕ ਹੈ, ਇਹ ਵੀ ਮਤਲਬ ਉੱਥੋਂ ਆਇਆ ਹੋਇਆ ਨਾ। ਇਹ ਕਿਹੜੀ ਨਸਲ ਆ?
ਹਾਂਜੀ, ਇਹ ਜਿਹੜੇ ਮੰਨ ਲਓ ਸਰਦਾਰ ਦੇ ਲਾਲ ਲੂਲ ਪੱਲੇ ਵਾਲੇ ਕਬੂਤਰ ਹੁੰਦੇ ਸੀ ਨਾ ਜੀ, ਤੇ ਗਾਲੜਾਂ ਨਾਲ ਮਿਲ ਕੇ ਕਢਾਏ ਸੀ ਜੀ ਇਹ।
ਹਾਂ ਹਾਂ, ਠੀਕ ਹੈ।
ਹਾਂਜੀ,
ਇਹ ਉਡਾਏ ਤਾਂ ਨਹੀਂ ਕਬੂਤਰ ਇਹ ਫਿਰ?
ਨਹੀਂ ਨਹੀਂ, ਇਹ ਤਾਂ ਬਾਦਲ ਬੂਦਲ ਲੱਗੇ ਆ ਜੀ ਇਹ।
ਅੱਛਾ, ਉੱਥੇ ਲੱਗੇ ਸੀ ਇਹ?
ਹਾਂਜੀ, ਇਹ ਉੱਥੋਂ ਦੀ ਹੈ ਇਹ ਕਬੂਤਰ। ਘਰੇ ਤਾਂ ਮੈਂ ਕਦੇ ਕੱਢੇ ਨਹੀਂ ਜੀ, ਬਸ ਫਿਰ ਧੁੱਪ ਲਵਾਉਣੇ ਜਦੋਂ ਉਦੋਂ ਕੱਢਦੇ ਆ ਹੁਣ।
ਓਕੇ। ਪੂਰੀ ਜਦੋਂ ਮੈਂ ਤੇਰੀ ਪੁਰਾਣੀ ਇੰਟਰਵਿਊ ਕੀਤੀ ਸੀਗੀ ਹਨਾ, ਉਦੋਂ ਛੋਟੇ ਖੁੱਡੇ ਸੀ, ਇੱਕ ਤੇਰਾ ਪੌੜੀਆਂ ਦੇ ਥੱਲੇ ਜੇ ਪਾਇਆ ਹੋਇਆ ਛੋਟਾ ਜਿਹਾ ਖੁੱਡਾ ਹਨਾ, ਉਹ ਤੇਰਾ ਖਜ਼ਾਨਾ ਲਕੋਇਆ ਹੋਇਆ ਸੀ ਪੂਰੀ ਨੇ ਹਨਾ।
ਹਾਂਜੀ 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 ਹਾਂਜੀ, ਉਹ ਹਜੇ ਵੀ ਹੈਗਾ ਜੀ। ਹਾਂ ਹਾਂ, ਉਹ ਹਜੇ ਵੀ ਹੈਗਾ ਜੀ। ਉਹ ਫਿਰ ਖਜ਼ਾਨੇ ਸੀਗਾ ਜੀ।
ਪੂਰੀ ਖਜ਼ਾਨਾ ਸੀ ਉਹ।
ਉਹ ਜਿਹੜੀਆਂ ਮੈਂ 6-7 ਜੋੜੀਆਂ ਲਾਉਂਦਾ ਸੀ, ਮੈਂ ਉਹ 'ਚ ਛੱਡ ਦਿੰਦਾ ਸੀਗਾ ਜੀ।
ਅੱਛਾ, ਛੋਟਾ ਜਿਹਾ ਖੁੱਡਾ ਸੀ ਹਨਾ।
ਹਾਂਜੀ ਹਾਂਜੀ, ਉਹ ਮਹਿਮੂ ਮੂਮੂ ਵਾਲੀਆਂ ਸਾਰੀਆਂ ਉਹਨਾਂ 'ਚ ਹੁੰਦੇ ਸੀ ਉਹ।
ਠੀਕ, ਉਹਨਾਂ ਹੀ ਹੁੰਦੀ ਨਾ। ਇਹਨਾਂ ਚੋਂ ਕੋਈ ਹੋਰ ਕਬੂਤਰ ਨੇ?
ਹਾਂਜੀ,
ਆਹ ਇੱਕ ਰੱਤਾ ਫੜ ਕੇ ਲੱਗੀ ਆ ਜਿਹੜਾ ਉਰਲੇ ਪਾਸੇ ਵਾਲੀ ਆ। ਇਹ ਹੁਣ ਤੈਨੂੰ ਵੀ ਪਤਾ ਨਹੀਂ ਲੱਗਣਾ ਇਹ ਸਾਡੇ ਕਿਹੜੇ ਖਜ਼ਾਨੇ ਆ ਹਨਾ। ਦੇਖੋ, ਇਹ ਖਜ਼ਾਨੇ ਭੂਰੀ ਦੇ ਖੁੱਡੇ ਦੇ ਵਿੱਚ ਬੈਠੇ ਆ, ਤੁਹਾਨੂੰ ਦਿਖਾਉਣੇ ਆ। ਇਹ ਆਹ ਵਾਲਾ ਰੱਤਾ ਕਬੂਤਰ। ਹਾਂ, ਇੱਕ ਪੂਰੀ ਉਹਦੇ ਪਿੱਛੇ ਦੂਜੀ ਕਾਲੀ ਪੂਛ ਵਾਲਾ ਵੀ ਇੱਕ ਯਾਰ ਵੀਰ ਲਿਆਏਗਾ ਫੜ ਕੇ, ਉਹ ਕਾਲੀ ਪੂਛ ਵਾਲਾ ਥੱਲੇ ਬੈਠਾ ਜਿਹੜਾ, ਉਹ ਵਾਲਾ, ਉਹ ਕਾਲੀ ਪੂਛ ਵਾਲਾ, ਉਹ ਲੈ ਕੇ ਖੱਟੀਆਂ ਅੱਖਾਂ ਵਾਲਾ ਕਾਲਾ ਹਨਾ।
ਇਹ ਵੀ ਪਿੱਲੇ। ਅੱਛਾ, ਖੱਟੀਆਂ ਅੱਖਾਂ ਵਾਲਾ ਲਿਆ।
ਓਕੇ, ਇਹ ਕੀ ਆ ਪੂਰੀ ਬਾਈ? ਇਹ ਨਸਲ ਕਿਹੜੀ ਆ?
ਇਹ ਵੀ ਸਰਦਾਰ ਦੇ ਜਿਹੜੇ ਲੂਹੀ ਕਬੂਤਰ ਹੁੰਦੇ ਨਾ, ਲੂਹੀ ਜੀ।
ਲੂਹੀ ਕਬੂਤਰ ਵੱਜਦੇ ਆ। ਠੀਕ।
ਹਾਂਜੀ, ਇਹ ਉਹਨਾਂ ਕਬੂਤਰ ਪਿੱਲੇ ਆਂਡੇ ਲਾਉਣ ਲੱਗ ਗਿਆ ਕਬੂਤਰ ਇਹ।
ਅੱਛਾ, ਇਹ ਪੀਲੇ ਲਾਉਣ ਲੱਗ ਗਏ ਹੈ।
ਹਾਂ, ਬੁੱਢਾ ਵਾਲਾ ਹੋ ਗਿਆ।
ਇਹ ਬੱਚਾ ਨਿਕਲੇ ਤੇਰੇ ਘਰੇ ਆ ਕੇ ਕਿ ਉੱਥੋਂ ਲੈ ਕੇ ਆਂਦਾ ਇਹ ਵੀ?
ਨਹੀਂ, ਉੱਥੋਂ ਆਈ ਹੈ ਜੀ ਇਹ ਤਾਂ।
ਅੱਛਾ, ਸਿੱਧਾ ਆਇਆ ਹੋਇਆ ਇਹ ਹੈ ਨਾ।
ਹਾਂਜੀ,
ਤੇਰਾ ਪੱਲਾ ਖੋਲ ਕੇ ਦਿਖਾਈ ਬਾਈ, ਪੱਲਾ ਦੇਖੀ, ਖੱਟੀਆਂ ਅੱਖਾਂ ਦਾ ਹੈ ਨਾ।
ਜਿਹੜੇ ਸਰਦਾਰ ਵਾਲੇ ਪਹਿਲਾਂ ਵਾਲੇ ਕਬੂਤਰ ਨਾ ਜੀ,
ਉਹ ਦਿਖਾਈ ਮੈਨੂੰ, ਸੌਰੀ। ਅੱਛਾ ਹਾਂ ਹਾਂ,
ਇਹ ਉਹਨਾਂ ਦਾ ਤਾਂ ਖੰਭ ਖੁੰਭ ਬਹੁਤ ਡਬਲ ਤੇ ਬਾਹਲੀ ਉਡਾਣ ਵਾਲੇ ਕਬੂਤਰ ਸੀਗੇ। ਇਹ ਤਾਂ ਜਦੋਂ ਮੈਂ ਘਰੇ ਲਿਆਇਆ ਜੀ, ਵਿੱਚ ਮਿੱਸ ਪਾਈ ਲਿਆ ਕੇ, ਤੇ ਉਦੋਂ ਬਾਅਦ ਚ ਇਹਨਾਂ ਦੇ ਕੱਦ ਕੁੱਦ ਘਟ ਗਏ ਤੇ ਮਤਲਬ ਬਾਹਲੇ ਬਾਹਲੇ ਲੰਮੇ ਜੀ।
ਅੱਛਾ ਹਾਂ, ਪਹਿਲਾਂ ਬਹੁਤ ਲੰਬੇ ਕਬੂਤਰ ਸੀ ਇਹ।
ਹੁਣ ਮੈਂ ਮੇਰੇ ਚੇਲੇ ਨੂੰ ਇੱਕ ਕਬੂਤਰ ਦਿੱਤਾ ਜੀ ਬੰਬ, ਜੇ ਕਿਤੇ ਉਹ ਤੁਸੀਂ ਦੇਖ ਲੈਂਦੇ ਉਹਦਾ ਵੀ।
ਹੂੰ ਹੂੰ। ਅੱਛਾ, ਕੀ ਨਾਮ ਆ ਉਹਦਾ?
ਬੰਬ, ਹਾਂ, ਬੰਬ ਦਾ ਪੁੱਤ ਸੀਗਾ ਜੀ ਉਹ।
ਕਬੂਤਰ ਦਾ ਨਾਮ ਬੰਬ ਰੱਖਿਆ ਸੀਗਾ? ਅੱਛਾ, ਬੰਬ ਕਬੂਤਰ ਮਸ਼ਹੂਰ ਹੋਇਆ ਸੀ ਹੈਂ।
ਬੰਬ ਕਬੂਤਰ ਮਸ਼ਹੂਰ ਹੋਇਆ ਸੀ, ਬਰਗਾੜੀ ਵਾਲਿਆਂ 'ਚ ਨਿਕਲਿਆ ਸੀ, ਹਜ਼ਾਰ ਵਾਲੇ ਕਬੂਤਰਾਂ 'ਚ।
ਅੱਛਾ,
ਉਹਨਾਂ ਦਾ ਬੱਚਾ ਸੀਗਾ
ਕਿੱਥੇ ਬੰਬ ਉਹਦਾ ਨਾਮ ਕਿਹਨੇ ਰੱਖਿਆ ਸੀਗਾ?
ਇਹ, ਸਰਦਾਰ ਮੋਹਨ ਸਿੰਘ ਨੇ ਰੱਖਿਆ ਸੀ ਜੀ।
ਬੰਬ ਹੈ। ਓਕੇ ਓਕੇ, ਉਹਦਾ ਪਤਾ ਹੈ।
ਹਾਂਜੀ, ਉਹਦਾ ਉਹ ਸਾਡੇ ਕੋਲ ਕਢਾਇਆ ਜੀ ਅਸੀਂ, ਵੈਹੀ ਕਢਾਇਆ ਸੀ, ਵੱਡਾ ਕੱਢਿਆ ਜੀ ਉਹ।
ਹਾਂ, ਓਕੇ ਓਕੇ
ਮੇਰਾ ਯਾਦੀ ਵੈਰੋਵਾਲ ਚੇਲਾ ਜੀ ਅੰਮ੍ਰਿਤਸਰ ਕੋਲੇ।
ਓਕੇ ਓਕੇ।
ਉਹ ਆ ਹੁਣ ਥੋੜੇ ਦਿਨ ਹੀ ਹੋਏ, ਹੁਣੀ ਲੈ ਕੇ ਗਿਆ। ਮੈਨੂੰ ਕਹਿੰਦਾ ਬਾਈ ਜੀ ਹਾਂ ਦਿਖਾ ਹਾਂ ਹਾਂ,
ਅੱਛਾ ਅੱਛਾ, ਇਹਦੇ ਪੱਲੇ ਚੱਲ ਦਿਖਾ ਦਿੰਦਾ ਮਾੜੇ, ਪੱਲੇ ਦਿਖਾ ਦੇ ਸੀਗੇ ਆਪਣੇ, ਨੌਂਦਰਾਂ ਦਿਖਾਈ ਇਹਦੀਆਂ।
ਇਹ ਗਿਰਜਾ ਵਰਗਾ ਤਾਂ ਜੀ।
ਹੂੰ।
ਹੂੰ। ਇਹਦੇ ਆਪਣੇ ਕਲਫ ਲੱਗੀ ਹੈ ਕਿ ਰੀਜਨ?
ਇਹ ਕਲਫ ਲਾਈ ਹੈ।
ਕਲਫ ਲਾਈ ਹੈ, ਚਿੱਟਾ ਉਹਦਾ ਹੈ।
ਹਾਂ, ਇਹ ਜਿਹੜਾ ਕਿੰਗਰੇ ਵਾਲਾ ਗਾਲੜ ਕਬੂਤਰ ਹੁੰਦਾ ਸੀ ਸਰਦਾਰ ਦਾ, ਇਹ ਉਹਦਾ ਪੁੱਤ ਹੈ, ਬੱਚਿਆਂ ਵਾਸਤੇ ਰੱਖੇ।
ਹਾਂ। ਓਕੇ, ਇਹ ਉਡਾਇਆ ਤਾਂ ਨਹੀਂ ਪੂਰੀ?
ਇਹ ਤਾਂ ਬਾਜ਼ੀਆਂ ਉੱਡਿਆ ਜੀ।
ਇਹ ਬਾਜ਼ੀਆਂ ਉੱਡਿਆ ਵੇ ਹੈ।
ਹਾਂ, ਇਹ ਬਾਦਲ ਲੱਗਿਆ ਬਾਜ਼ੀਆਂ ਉੱਡਿਆ ਤਾਂ।
ਅੱਛਾ, ਬਾਦਲ ਉਡਾਇਆ ਵੇ ਇਹ ਬਾਜ਼ੀਆਂ ਦੇ ਹੈ।
ਹਾਂਜੀ ਹਾਂਜੀ ਹਾਂਜੀ।
ਦੇਖੋ ਬਾਈ ਜੀ ਕਬੂਤਰ ਇਹਦੇ ਪੱਲੇ। ਓਕੇ, ਸੋ ਆਹ
ਆਹ ਕਬੂਤਰ 1000 ਵਾਲੇ ਨੇ ਕੱਢਿਆ ਸੀਗਾ ਜੀ ਸਾਡੇ ਕੋਲ।
ਇਹਦੀ ਅੱਖ
ਇਹ ਹਰੀਆਂ, ਇਹ ਦੂਰੋਂ ਕਰੋਗੇ ਹਰੀਆਂ ਅੱਖਾਂ ਲੱਗਣਗੀਆਂ।
ਦੋਨੇ ਹਰੇ ਲੱਗਦੀਆਂ, ਹਾਂ।
ਹਾਂ, ਉਹ ਹੈ ਸ਼ਾਹ ਅੱਖਾਂ ਇਹ।
ਹੂੰ।
ਆਹ ਇਹਦੇ ਕੁਦਰਤੀ ਮੰਨ ਲਓ ਜਮਾਂਦਰੂ।
ਵਿੱਚ ਕਦੇ ਕਦੇ ਜਮਾਂਦਰੂ ਕੱਢੇ ਆ ਨਾ।
ਹਾਂਜੀ।
ਹੂੰ।
ਜਦੋਂ ਆਹ ਕਬੂਤਰ ਸਰਦਾਰ ਨੇ ਨਹੀਂ ਮੈਨੂੰ ਇੱਕ ਗੱਲ ਆਖੀ ਆ, ਚਲੋ ਮੈਂ ਦੂਜੇ ਭਰਾਵਾਂ ਨੂੰ ਕਹਿੰਦਾ, ਜਦੋਂ ਕੋਈ ਵੀ ਆਪਾਂ ਜੋੜਾ ਲਾਵਾਂਗੇ, ਆਪਾਂ ਨੂੰ ਪਤਾ ਵੀ ਆਪਣਾ ਜੋੜਾ ਚਿੱਟੀਆਂ ਅੱਖਾਂ ਦਾ ਬੱਚਾ ਕੱਢਦਾ। ਜਦੋਂ ਉਹ ਜੋੜਾ ਬਦਲ ਕੇ ਅੱਖਾਂ ਕੱਢ ਗਿਆ, ਸਮਝ ਲਓ ਤੁਹਾਡੇ ਘਰੇ ਹੀਰੇ ਕੱਢ ਗਿਆ। ਉੱਡੇ ਨਾ ਉੱਡੇ, ਉਹਦੀ ਔਲਾਦ ਉੱਡੂ।
ਅੱਛਾ, ਮਤਲਬ ਸ਼ਾਹ ਅੱਖੇ ਕਬੂਤਰਾਂ ਨੇ ਜੇ ਕਿਤੇ ਵੱਖਰੀ ਅੱਖ ਦਾ ਕਬੂਤਰ ਕੱਢਤਾ,
ਉਹਨੇ ਆਪ ਨਾ ਉੱਡਿਆ, ਉਹਦੀ ਔਲਾਦ ਨੇ ਉੱਡਣਾ ਹੀ ਉੱਡਣਾ।
ਪੂਰੀ ਮੇਰੇ ਕੋਲੇ ਇੱਕ ਨਾ, ਸੌਰੀ ਸੌਰੀ, ਤੇਰੀ ਗੱਲ ਨਹੀਂ ਕੱਟਣੀ ਮੈਂ। ਹਾਂ, ਕਹਿ ਕਹਿ ਗੱਲ।
ਅੱਛਾ ਜੀ, ਦੋ ਗੱਲਾਂ ਕਹੀਆਂ। ਇੱਕ ਸਰਦਾਰ ਕਹਿੰਦਾ ਜਿਹੜਾ ਕਬੂਤਰ ਕਬੂਤਰਾਂ ਦੇ ਥੱਲੇ ਬਹਿੰਦਾ ਹੋਵੇ, ਉਹਦੀ ਔਲਾਦ ਬਹੁਤ ਉੱਡਦੀ ਆ।
ਓਕੇ, ਤੇ ਇੱਕ ਜਿਹੜਾ ਅੱਖਾਂ ਚੇਂਜ ਕਰ ਗਿਆ,
ਅੱਖਾਂ ਬਦਲ ਗਿਆ, ਉਹ ਤੋਂ ਨਸਲ ਬਣਨੀ ਬਣਨੀ ਆ। ਆਹ ਕਬੂਤਰ ਸਾਡੇ ਕੋਲੇ ਸ਼ਾਹ ਅੱਖ ਕੱਢਿਆ ਜੀ, ਅਸੀਂ ਬਾਜੀ ਨਹੀਂ ਛੱਡਿਆ।
ਹਾਂ।
ਇੱਕ ਮੇਰੇ ਕੋਲ ਕਬੂਤਰੀ ਕੱਢੀ ਸੀ ਸ਼ਾਹ ਅੱਖੀ, ਔਲਖ ਮੋਟਰਸਾਈਕਲ ਜਿੱਤੀ ਜੀ, ਕੋਲੇ ਖੜੇ ਸੋਨੇ ਦੀਆਂ ਝਾਂਜਰਾਂ ਜਿੱਤੀ। ਫੇਰ ਮੈਂ ਪਤਾ ਨਹੀਂ ਕਿੱਥੇ ਅੱਡੀ, ਉੱਥੇ ਫਰਿੱਜ ਜਿੱਤੀ। ਚੌਥੀ ਬਾਜੀ ਮੈਂ ਗਵਾ ਲਈ।
ਹੋ ਅੱਛਾ ਪੂਰੀ ਮੇਰੇ ਕੋਲੇ ਨਾ ਇੱਕ ਗੂੜੇ ਲਾਲ, ਗੂੜੇ ਲਾਲਾਂ ਦਾ ਮੈਂ ਜੋੜਾ ਲਾਇਆ, ਉਹਨਾਂ ਨੇ ਚਿੱਟਾ ਬੱਚਾ ਕੱਢਿਆ ਸ਼ਾਹ ਅੱਖ, ਮੈਂ ਬੰਦ ਕਰ ਲਿਆ।
ਅੱਛਾ ਜੀ, ਠੀਕ ਹੈ ਜੀ।
ਜਮਾਂ ਗੂੜੇ ਲਾਲ ਨੇ ਜਿਹੜੇ ਮਤਲਬ ਧੰਨਾ ਮਹਿਰਾਜ ਦੇ ਘਰ ਕਬੂਤਰ ਸੀ, ਉਸਤਾਦ ਬਾਬਾ ਜੀ ਦੇ ਘਰ ਸੀਗੇ, ਉਹੋ ਜਿਹੇ ਕਬੂਤਰ ਮੈਨੂੰ ਕਾਕੇ ਨੇ ਭੇਜੇ ਸੀ, ਕਾਕੇ ਗਰੇਵਾਲ ਨੇ USA ਤੋਂ।
ਹਾਂਜੀ। ਅੱਛਾ ਅੱਛਾ ਅੱਛਾ।
ਉਹਨਾਂ ਨੇ ਜਮਾਂ ਚਿੱਟਾ ਬੱਚਾ ਕੱਢਿਆ ਹਨਾ, ਬਹੁਤ ਜ਼ਿਆਦਾ ਵਧੀਆ ਸੀ।
ਢਿੱਡ ਵਾਲਾ ਕਬੂਤਰ ਦੀ ਬਾਜੀ ਤੋਂ ਵੇਲ ਤੋਂ ਦੂਜੇ ਕਬੂਤਰਾਂ ਨਾਲ ਉਡਾਣ ਹੀ ਵੱਖਰੀ ਹੋਊ ਉਹਦੀ।
ਹਾਂ, ਉਹਦੇ ਔਲਾਦ ਬਹੁਤ ਉੱਡਦੇ ਉਹਦੇ, ਸ਼ਾਹ ਅੱਖਾਂ ਕੱਢਤਾ ਨਾਲੇ ਬਾਈ ਦੂਜੇ ਨੇ ਹਨਾ।
ਮੈਂ ਵੀ ਹੁਣ
ਇਹ ਬਾਈ ਆਹ ਚਿੱਟੀਆਂ ਅੱਖਾਂ ਦਾ।
ਆਹ ਕਬੂਤਰ ਮੈਂ ਕਢਾਇਆ ਸੀਗਾ ਜੀ 1000 ਵਾਲਾ ਤੇ ਚਿੱਟੀਆਂ ਵਾਲਾ, ਜਿਹੜੇ ਮੀਰਾ ਵਾਲੇ, ਜਿਹੜੇ ਹਰਗੋਬਿੰਦ ਵਾਲੇ ਚਿੱਟੀਆਂ ਵਾਲੇ ਕਬੂਤਰ ਆ, ਮੈਂ 1000 ਵਾਲਾ ਕਬੂਤਰ ਲਾ ਉਹਦੀ ਧੀ ਨਾਲ
ਹਾਂ, ਓਕੇ,
ਆਹ ਕਬੂਤਰ ਕੱਢਿਆ ਵੀ ਕਲੀਆਂ ਦੇ ਨੇ ਗੇੜਾ ਨਹੀਂ ਦਿੱਤਾ ਬਈ। ਵਾਇਆ ਉਧਰਲੀ ਛਤਰੀ, ਬਿੱਲਾ ਕੋਲੇ ਖੜਿਆ, ਡੰਡੇ ਮਾਰ ਮਾਰ ਕੇ ਥੱਕ ਗਿਆ। ਮੈਨੂੰ ਕਦੇ ਇਹ ਨਹੀਂ ਉੱਡਦਾ ਤਾਂ ਨਹੀਂ ਲੱਗਾ।
ਹਾਂ
ਮੈਂ ਕੋਈ ਗੱਲ ਨਹੀਂ, ਇਹ ਰੱਖੀ ਰੱਖੇ ਸਰ ਕਰਕੇ ਛੱਡਤਾ।
ਹਾਂ,
ਛਤਰੀ ਤੇ ਬਾਅਦ ਕਰ ਗਈ ਗੇੜੇ ਨੇ, ਜਿੱਦੇ ਬੁੜਕ ਗਿਆ ਸੀ ਛਤਰੀ ਤੋਂ ਛੇ ਬਾਜ਼ੀਆਂ ਜਿੱਤਿਆ ਜੀ ਫਿਰ।
ਅੱਛਾ, ਛੇ ਬਾਜੀਆਂ ਵਿਨਰ ਕਬੂਤਰ ਆ ਇਹ।
ਰੂੜਿਆਂ ਵਾਲੀ ਮੂਸੀ ਦੇ ਪਿੰਡ, ਚੇਲੇ ਦੇ ਪਿੰਡ ਬਾਜੀ ਸੀਗੀ।
ਹਾਂ।
ਸਾਡੇ ਦੋਨੇ ਰਹਿ ਗਏ, ਇਕੱਲੇ ਨਾ ਇਕੱਲੇ ਰਹਿ ਗਏ।
ਪੱਲੇ ਦਿਖਾਈ ਇਹਦੀ ਬਾਈ। ਰਵਿੰਦਰ ਦੇਖਿਆ ਬਈ।
ਫਿਰ ਧਰਾਂਗ ਵਾਲੇ ਛੱਡੇ ਸੀ, ਧਰਾਂਗ ਵਾਲੇ ਫਿਰ ਉੱਤੇ ਜਿੱਤ ਕੇ 7 ਵਜੇ ਆ ਕੇ ਢਾਂਗੀ ਤੇ ਚੜ੍ਹਿਆ ਜੀ।
ਹਾਂ ਹਾਂ।
ਕੰਗਣ ਖੜੇ ਫਿਰ ਸਾਡੇ ਮੈਚ ਫਸ ਗਿਆ ਜੀ।
ਹਾਂ, ਕੀ ਨਾ ਮੁਸ਼ੀ ਨਾ।
ਉਹਦੇ ਚੰਨੇ ਬਾਬੇ ਖੁੱਡੀਆਂ ਦੇ ਦੋ, ਇੱਕ ਆਪਣਾ ਸੀ।
ਅੱਛਾ। ਹਾਂ ਹਾਂ।
7 ਦਾ ਟਾਈਮ ਕਰਿਆ ਫਿਰ ਤਿੰਨਾਂ ਨੇ ਜੀ।
ਅੱਛਾ, ਵਾਹ ਜੀ ਵਾਹ, ਬਹੁਤ ਚੰਗਾ ਹੈ ਨਾ। ਥੱਲੇ ਨੌਂਦਰਾਂ ਦਿਖਾ ਦੀ ਬਾਈ।
ਐਤਕੀ ਮੈਂ ਇਹਦੇ ਨਾਲ
ਇਹ ਹੁਣ ਤਾਂ ਨਹੀਂ ਉਡਾਉਂਦਾ ਬਾਈ, ਹੁਣ ਤਾਂ ਬੱਚੇ ਬੁੱਚਿਆਂ ਨੂੰ ਰੱਖ ਲਿਆ, ਬੱਚਿਆਂ ਵਾਸਤੇ ਰੱਖ ਲਿਆ ਨਾ।
ਨਹੀਂ ਨਹੀਂ ਨਹੀਂ, ਹੁਣ ਤਾਂ ਬੱਚਿਆਂ ਵਾਸਤੇ। ਹਾਂਜੀ,
ਗੁੱਡ, ਠੀਕ ਹੈ। ਅੱਛਾ, ਇਹਨਾਂ ਚ ਹੋਰ ਤਾਂ ਨਹੀਂ ਕੋਈ ਦਿਖਾਉਣਾ ਇਹਨਾਂ ਚ? ਉਰੇ ਆ ਕਾਲ ਸਿਰੇ ਜਿਹੜੇ ਬੈਠਾ ਇਹ ਵਾਲਾ।
ਇਹ ਜਿਹੜਾ ਵੱਡਾ ਤਾਰੀ ਕੇ ਜੋੜਾ ਲੈ ਕੇ 1000 ਵਾਲਾ ਜੀ, ਤਾਰੀ ਕੇ ਕਬੂਤਰ ਲੈ ਕੇ ਵੱਡਾ ਜੋੜਾ ਮੇਰਾ 1000 ਵਾਲਾ
ਠੀਕ ਹੈ। ਬਾਈ ਆਪਣਾ ਇਕਬਾਲ ਹਨਾ, ਬਹੁਤ ਸ਼ੌਂਕ ਆ ਬਾਈ ਇਕਬਾਲ ਹੁਣਾਂ ਨੂੰ, ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ ਬੰਦੇ ਆ।
ਲੀਲਾਂ ਵਾਲੇ ਇਕਬਾਲ ਬਹੁਤ ਸ਼ੌਂਕ ਆ। ਹਾਂਜੀ, ਐ ਤੇ ਆਪਣੇ ਤੋਂ ਕਬੂਤਰ ਲੈ ਕੇ ਗਏ
ਠੀਕ ਹੈ, ਉਹ ਨਾਲ ਘੋੜਿਆਂ ਦਾ ਵੀ ਬਹੁਤ ਸ਼ੌਂਕ ਆ ਨਾ ਬਾਈਆਂ ਨੂੰ।
ਹਾਂਜੀ, 10-12 ਕਬੂਤਰ ਲੈ ਕੇ ਗਏ।
ਠੀਕ ਹੈ,
ਇਹਦਾ ਸਗਾ ਭਰਾ ਵੀ ਲੈ ਕੇ ਗਿਆ ਜੀ। ਆ ਮੈਂ ਮੇਰੇ ਭਰਾ ਨੂੰ ਦੇਤਾ ਜੀ ਡਾਕਟਰ ਨੂੰ।
ਠੀਕ ਹੈ, ਠੀਕ ਹੈ।
ਜਿੱਦੇ ਉਹ ਕਬੂਤਰ ਮੇਰੇ ਤੋਂ ਲੈ ਗਈ, ਮੈਂ ਮੇਰੇ ਭਰਾ ਤੋਂ ਮੁੜਾ ਲਿਆ ਡਾਕਟਰ। ਮੈਂ ਹਾਂ, ਡਾਕਟਰ ਕਹਿੰਦਾ ਨਹੀਂ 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 ਨਹੀਂ, ਸਾਡੇ ਭਰਾਵਾਂ ਚ ਐ ਨਹੀਂ ਕਰਨੀ।
ਦੇਤਾ ਡਾਕਟਰ ਨੇ? ਡਾਕਟਰ ਕਿਹਾ ਨਹੀਂ ਕਿ ਮੈਂ ਨਹੀਂ ਦੇਣਾਗਾ? ਹੈ ਨਹੀਂ, ਪਿਆਰ ਆ, ਚਲੋ ਗੁੱਡ।
ਉਹਨੇ ਕਹਿੰਦਾ ਵੀ ਲੈ ਜਾ। ਮੈਂ ਕਿਹਾ ਮੈਨੂੰ ਉਹ ਕਬੂਤਰ ਦੇ ਦੇ। ਆ ਬਈ ਘਰੇ ਜਦੋਂ ਉਡਾਉਂਦਾ ਹੁੰਦਾ ਸੀ, ਇਹਦਾ ਸਕਾ ਭਰਾ ਮੈਂ ਸੋਨੂ ਨੂੰ ਦੇਤਾ, ਸੋੜੇ ਵਾਲਾ ਆਪਣਾ ਚੇਲਾ।
ਠੀਕ ਹੈ।
ਇੱਕ ਮੈਂ ਰਾਂਝੇ ਨੂੰ ਦੇਤਾ ਸੀਗਾ।
ਹਾਂ,
ਮੈਂ ਮੰਨ ਲਾ ਮੇਰੇ 7-8 ਚੇਲਿਆਂ ਨੂੰ ਦਿੱਤੇ ਨੇ ਇਹਨਾਂ ਕਬੂਤਰ ਨਾ।
ਇਹਦੀ ਲਾ ਦਿੱਤੀ ਵੀ ਆ।
ਹਾਂ, ਕਿਸੇ ਨੂੰ ਪੱਠਾ ਦੇ ਦਿੱਤਾ, ਕਿਸੇ ਨੂੰ ਪੱਠੇ ਦੇ ਦੇ।
ਹੂੰ।
ਆਹ ਕਬੂਤਰ ਸੰਦੀਪ ਬਾਈ ਮੈਂ ਉਡਾਉਂਦਾ ਹੁੰਦਾ ਸੀ ਨਾ, 10 ਦਿਨ ਉਡਾਇਆ, 10 ਦਿਨ ਘਰੇ ਨਹੀਂ ਆਇਆ, ਭੁੰਜੇ ਕਿਸੇ ਗਲੀ 'ਚ। 3 ਵਜੇ ਤਾਂ ਮੇਰਾ ਗੁਆਂਢੀ ਫੜਾ ਕੇ ਗਿਆ।
ਅੱਛਾ,
ਇੰਨਾ ਜ਼ੋਰ ਲਾਉਂਦਾ ਸੀ ਬਾਈ। ਉਦੋਂ ਹੀ ਮੈਂ ਕਹਤਾ ਮੈਂ ਆਪਾਂ ਕਬੂਤਰ ਬਾਜੀ ਨਹੀਂ ਛੱਡਣਾ, ਮੈਂ ਰੱਖਣਾ।
ਫਿਰ ਇਹਦੇ ਬੱਚੇ ਉਡਾਉਣੇ ਆ ਨਾ।
ਹਾਂ, ਫਿਰ ਮੈਂ ਕਿਹਾ ਵੀ ਮੇਰੇ ਕੋਲੇ ਆਉਂਦੇ ਵਾਲੇ ਆ, ਵੀ ਮੈਂ ਤਾਂ ਫਿਰ ਫੜਾ ਫੜੂ ਦੂੰ ਜਾਂ ਮੈਂ ਮੁੱਲ ਮੱਲ ਵੇਚ ਦੂੰ, ਮੇਰਾ ਹਿਸਾਬ ਕਿਤਾਬ ਹੋਰ ਆ ਬਾਈ।
ਹਾਂ ਹਾਂ
ਮੈਂ ਪਰਿਵਾਰ ਨੂੰ ਪਹਿਲ ਰੱਖਦਾ ਨਾ ਹਰ ਚੀਜ਼ 'ਚ।
ਹਾਂ।
ਫਿਰ ਮੈਂ ਮੇਰੇ ਭਰਾ ਨੂੰ ਕਿਹਾ ਡਾਕਟਰ ਮੈਂ ਚੱਕ, ਮੈਂ ਕਿਹਾ ਆਹ ਲੈ ਡਾਕਟਰ ਤੈਨੂੰ ਗਿਫਟ ਹੀ ਲੈ ਜਾ।
ਵੀ ਡਾਕਟਰ ਤੂੰ ਇੱਧਰ ਸਾਂਭ ਲਾ ਹੈ। ਹਾਂ, ਤੇ ਗਿਫਟ ਵਾਪਸ ਲਿਆਉਣਾ ਡਾਕਟਰ ਤੋਂ ਬਾਅਦ 'ਚ।
ਹਾਂ, ਨਹੀਂ 2 ਸਾਲ ਰਿਹਾ ਜੀ ਉਹਦੇ ਕੋਲੇ
ਡਾਕਟਰ ਨੇ ਬੱਚੇ ਗਿਫਟ ਦੇ ਕਾਫੀ ਲੈ ਲੈਣੇ ਆ।
ਪੂਰੇ ਚੰਗੇ। ਡਾਕਟਰ ਨੇ ਇਹਦੀਆਂ ਪੱਠੀਆਂ ਪੁੱਠੀਆਂ ਛੱਡੀਆਂ ਜੀ।
ਅੱਛਾ
ਨਾਲ ਮੈਂ ਕਬੂਤਰੀ ਫਿਰ ਲਾ ਕੇ ਦਿੱਤੀ ਇੱਕ ਪੱਠੀ, ਮੈਂ ਕਿਹਾ ਲੈ ਤੂੰ ਦੋਨੇ ਕਢਾ।
ਅੱਛਾ, ਗੁੱਡ।
ਹਾਂਜੀ,
ਤੇ ਇਹਨਾਂ ਚੋਂ ਭੂਰੀ ਕੋਈ ਹੋਰ ਦਿਖਾਉਣ ਵਾਲਾ ਕਬੂਤਰ? ਵੈਸੇ ਤਾਂ ਸਾਰੇ ਕਬੂਤਰ ਆ। ਇੱਕ ਡੱਬ ਵਾਲਾ ਚੱਕੀ, ਆਹ ਵਾਲਾ, ਆ ਡੱਬ ਵਾਲਾ ਪਿੱਛੇ ਵਾਲਾ, ਉਹ ਪਰਲਾ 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 ਆਹ ਵਾਲਾ।
ਆਹ
ਹਾਂ, ਇਹ ਕੱਢ। ਹਾਂ, ਇਹ ਲਾਲ ਡੱਬਾ, ਲਾਲ ਡੱਬਾ ਹੈ ਨਾ।
ਇਹ ਲਾਲ ਡੱਬਾ ਕਬੂਤਰ ਆ ਬਾਈ।
ਹੂੰ
ਇਹ ਕਬੂਤਰ ਦੀ ਹਿਸਟਰੀ ਨਾ ਤੁਹਾਨੂੰ ਮੈਂ ਦੱਸਦਾ ਬਾਈ।
ਹੂੰ
ਮੈਂ 2005 ਦੇ ਵਿੱਚ ਨਾ ਇੱਕ ਕਰਾਈ ਵਾਲੇ ਦਾ ਬੰਦਾ, ਹੁਣ ਮੈਂ ਤੈਨੂੰ ਇਹਦੀ ਦੱਸਦਾ ਹਿਸਟਰੀ ਕੀ ਆ।
ਹੂੰ।
ਮੈਂ ਹਰਗੋਬਿੰਦ ਤੋਂ ਕਬੂਤਰੀ ਦਵਾਈ ਬਾਜ਼ੀਆਂ ਛੁੱਟੀ ਬਰੜੀ ਲੰਡੇ ਦੀ ਪੱਠੀ।
ਅੱਛਾ,
ਉਹਨਾਂ ਨੇ ਜਾਂਟੇ ਕੇ ਕਬੂਤਰ ਫੜੇ ਸੀ, ਔਲਖਾਂ ਵਾਲੀ ਬਾਜੀ ਤੋਂ ਉਹਨਾਂ ਦੇ ਪਿੰਡ ਗਏ, ਇੱਕ ਉਹਨਾਂ ਨੇ ਮੋੜ ਤੇ ਇੱਕ ਰੱਖ ਲਿਆ। ਉਹਨਾਂ ਨੇ ਉਹ ਹਰਗੋਬਿੰਦ ਵਾਲੀ ਕਬੂਤਰੀ ਤੇ ਜੰਟੇ ਵਾਲੇ ਕਬੂਤਰ ਨਾਲ ਲਾ ਕੇ ਇਹਨਾਂ ਦੀ ਪੱਠੀ ਮੇਰੇ ਪਿੰਡ ਮਾਹੂਆਣੇ ਛੱਡੀ।
ਇਹਦੀ ਪੱਠੀ ਇਹ ਅੱਛਾ, ਓਕੇ, ਉਹ ਕਬੂਤਰਾਂ ਦੀ ਓਕੇ।
ਇਹਨਾਂ ਦੀ ਮਾਂ। ਇੱਕ ਸਾਲ ਉਹ ਛੱਡੀ ਜੀ, ਉਹ ਹਰ ਗਈ, ਉਹ ਮੇਰੇ ਪਿੰਡ ਇੱਥੇ ਕਿਸੇ ਕੋਲੇ ਆ ਗਈ। ਫਿਰ ਇੱਕ ਪੱਠਾ ਦਿੱਤਾ ਉਹਨਾਂ ਨੇ, ਕੱਢਿਆ ਜੀ।
ਅੱਛਾ, ਉਹਨਾਂ ਦੇ ਘਰੇ ਨਿਕਲਿਆ ਬੱਚਾ ਇਹ?
ਹਾਂ, ਅਸੀਂ ਮੁੱਲ ਲੈ ਲਿਆ।
ਓਕੇ ਓਕੇ।
ਮੁੱਲ ਲੈ ਲਏ ਬਾਈ, ਪਰ ਸੰਦੀਪ ਬਾਜ਼ੀਆਂ ਜਿੱਤਿਆ ਹੈ।
ਇਹ ਬਾਜ਼ੀਆਂ ਛੱਡਿਆ ਹੋਇਆ ਆਪ?
ਲੋ ਵਾਲੀ ਬਾਜੀ ਜੋਗੇ ਵਾਲੇ ਕੱਲਾ ਜਿੱਤਿਆ ਜੀ, ਉਹਦੇ 7 ਵਜਾਏ ਨੇ।
ਹਾਂ ਹਾਂ ਹਾਂ।
ਫਿੱਡੇ ਕਲਾ 3 ਦਿਨ ਤੇ ਸਰ ਉੱਡਿਆ ਜੀ।
ਹਾਂ।
ਸੰਦੀਪ ਬਾਈ ਉੱਡਦਾ ਨਾ, ਮੈਨੂੰ ਤੜਕੇ ਆਇਆ ਕਹਿੰਦੇ ਵੀ ਭੂਰੀ ਤੇਰਾ ਕਬੂਤਰ ਬੈਠੂ, ਮੈਂ ਕੋਈ ਗੱਲ ਨਹੀਂ, ਜਦੋਂ ਬਹਿ ਗਿਆ ਦੱਸ ਦਿਓ।
ਅੱਛਾ।
3 ਦਿਨ ਫਿੱਡੇ ਉੱਡਿਆ। ਜੋਗੇ ਵਾਲੇ ਐਂਟਰੀ ਵਾਲੀ ਬਾਜੀ ਬਾਈ ਸੁਖਦੇਵ ਸਮਾਲ ਸਰ ਵਰਗੇ, ਰਾਜੇ ਟਰੋਲੀ ਵਰਗੇ ਕਰਾਉਂਦੇ ਹੁੰਦੇ, ਬਹੁਤ ਚੰਗੀ ਬਾਜੀ ਕਰਾਉਂਦੇ, ਉੱਤੇ ਉੱਡਿਆ ਬਾਈ।
ਹਾਂ ਹਾਂ ਹਾਂ।
ਬੀਦੋ ਵਾਲੀ ਬਾਜੀ ਉੱਡਿਆ, ਮਤਲਬ ਵੀ ਬਾਹਲੀਆਂ ਖਿੜਕੀਆਂ ਵਾਲੇ ਹਰ ਗਿਆ ਹਨਾ, ਖਿੜਕੀਆਂ ਵਾਲੇ ਹਰ ਗਿਆ ਸੀਗਾ ਜੀ।
ਹੂੰ। ਠੀਕ ਹੈ।
ਮਤਲਬ ਬਾਹਲੀਆਂ ਬਾਜ਼ੀਆਂ ਉੱਡਿਆ। ਫਿਰ ਉਦੋਂ ਬਾਅਦ ਚ ਮੈਂ ਬੱਚਿਆਂ ਵਾਸਤੇ ਰੱਖ ਲਿਆ ਜੀ।
ਠੀਕ ਹੈ।
ਤੇ ਬਾਈ ਸੁਖਦੇਵ ਤੇ ਬਾਈ ਗੈਰੀ ਭਲਵਾਨ ਵਰਗੇ ਗੱਲ ਕਰਦੇ, ਮੇਰੀ ਬਾਹਲੀ ਯਾਰੀ ਸੀ। ਕੋਈ ਬੰਦਾ ਬਾਈ ਗੈਰੀ ਨੂੰ ਕਹਿੰਦਾ ਵੀ ਭੂਰੀ ਲਾਲ ਡੱਬਾ ਕਬੂਤਰ ਦਿੰਦਾ ਹੀ ਨਹੀਂ ਕਿਸੇ ਹਾਲਤ 'ਚ।
ਅੱਛਾ, ਇਹ ਵਾਲਾ?
ਬਾਈ ਹਾਂ, ਉਹ ਜਿਹੜਾ ਮਰਜ਼ੀ ਜਾ ਵੜੇ ਯਾਰ, ਦਿੰਦਾ ਨਹੀਂ।
ਹਾਂ ਹਾਂ।
ਬਾਈ ਗੈਰੀ ਕਹਿੰਦਾ ਫਿਰ ਸਾਡਾ ਵੀ ਉਹ ਪੁੱਤ ਆ, ਸਾਨੂੰ ਜਵਾਬ ਨਹੀਂ ਦਿੰਦਾ।
ਹਾਂ।
ਬਾਈ ਗੈਰੀ ਮੇਰੇ ਕੋਲੇ ਆ ਗਿਆ,
ਹਾਂ।
ਅਸੀਂ ਚਾਹ ਪਾਣੀ ਪੀਤੀ, ਗੱਲਾਂ ਬਾਤਾਂ ਮਾਰੀਆਂ।
ਹਾਂ।
ਕਹਿੰਦਾ ਭੂਰੀ ਮੈਂ ਕੰਮ ਆਇਆ।
ਹਾਂ।
ਮੈਂ ਕਹਿੰਦਾ ਦੱਸੋ। ਕਹਿੰਦਾ ਡੱਬਾ ਕਬੂਤਰ ਲੈ ਕੇ ਆਣਾ। ਮੈਂ ਕਿਹਾ ਬਾਈ ਮੇਰੇ ਚੇਲੇ ਕੋਲੇ ਆ, ਰਾਜੂ ਮੰਗਲੀ ਵਾਲੇ ਕੋਲੇ, ਤੇ ਮੈਂ ਇੱਥੋਂ ਖਿੱਚ ਦੋ ਗੱਡੀ ਜਾ ਵੜ। ਮੈਂ ਫੋਨ ਕਰਤਾ ਉਹਨੂੰ, ਉਹਨੂੰ ਦੇਤਾ ਬਾਈ।
ਹਾਂ।
4 ਸਾਲਾਂ ਬਾਅਦ ਬਈ ਮੈਂ ਐਕਟੀ ਮੜਾਇਆ, ਮੇਰੇ ਕੋਲ ਦੋ ਬੱਚੇ।
ਅੱਛਾ, ਬੱਚੇ ਕਢਾਏ ਉਹਨਾਂ ਨੇ, ਹੈ ਨਾ, ਮਤਲਬ ਠੀਕ ਹੈ।
ਹਾਂਜੀ,
ਤੇ ਹੁਣ ਇਹਨੇ ਬੱਚੇ ਕੱਢੇ ਫਿਰ ਤੁਹਾਡੇ ਕੋਲ ਆ ਗਏ?
ਹੁਣ ਮੇਰੇ ਕੋਲੇ ਦੋ ਬੱਚੇ ਕੱਢ ਲਏ।
ਵਾਹ ਜੀ ਵਾਹ। ਸੋ ਯਾਰੀਆਂ ਫਿਰ ਇਦਾਂ ਹੋਣੀਆਂ ਚਾਹੀਦੀਆਂ, ਕਈ ਵਾਰ ਯਾਰੀ ਯਾਰੀ ਹੁੰਦੀ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦੂਜਾ ਵੀ ਹੁੰਦਾ ਨਾ। ਗੁੱਡ, ਠੀਕ ਹੈ। ਉਰੀ ਇਹਨੂੰ ਛੱਡ ਦੇ ਹੁਣ ਵਿੱਚ। ਤੇ ਹੁਣ ਆਪਾਂ ਥੋੜੇ ਜਿਹੇ ਆ ਬੱਚੇ ਆ ਪੱਠੇ ਆ ਸਾਲ ਦੇ ਆਹ ਵਾਲੇ ਜਿਹੜੇ ਹੈਗੇ ਆ, ਸੋ ਇਹਨਾਂ ਨੂੰ ਆਪਾਂ ਮਾੜਾ ਜਿਹਾ ਦਿਖਾਵਾਂਗੇ। ਭੂਰੀ ਇਹਨਾਂ ਚੋਂ ਕੱਢ ਇੱਕ। ਤੈਨੂੰ ਮੈਂ ਕਿਹਾ ਸੀ ਭੂਰੀ ਮੇਰੇ ਕੋਲੇ ਬੱਚਾ ਉੱਡਿਆ, ਜਿਹੜੀ ਮੈਂ ਤੈਨੂੰ ਦੱਸਦਾ ਸੀਗਾ, ਆ ਆ ਆ ਆ ਬੱਚਾ ਫੜੀ, ਆਹ ਵਾਲਾ। ਹਾਂ, ਇਦਾਂ ਦਾ ਰੋਜ਼ਾ ਬੱਚਾ ਮੇਰੇ ਕੋਲ ਨਿਕਲਿਆ। ਮੈਂ ਬਾਈ ਰੰਮੀ ਤੋਂ ਲੈ ਕੇ ਆਇਆ ਸੀ ਕਬੂਤਰੀ ਯਾਰ, ਹਨਾ, ਮਖਿਆਲੀ ਕਬੂਤਰੀ ਲਿਆਂਦੀ ਸੀ।
ਅੱਛਾ ਜੀ।
ਉਹਨੇ ਮੈਂ ਚਿੱਟੇ ਨਾਲ ਲਾਤੀ, ਉਹਨਾਂ ਨੇ ਚਿੱਟਾ ਬੱਚਾ ਕੱਢਤਾ, ਮੈਥੋਂ ਗਵਾਚ ਗਿਆ।
ਅੱਛਾ ਜੀ।
ਉਦੋਂ ਬਾਅਦ ਕਿਤੇ ਮੇਰੇ ਉਹ ਚਿੱਟਿਆਂ ਨੇ ਭੂਰੀ ਕਬੂਤਰੀ ਕੱਢੀ ਉਹਨੇ ਆਪਣੀ ਯਾਰ, ਕਬੂਤਰ ਨਿਕਲਿਆ ਮੇਰੇ ਕੋਲੇ ਮਖਿਆਲਾ।
ਅੱਛਾ ਜੀ।
ਮੈਂ ਉਹ ਸਾਂਭ ਲਿਆ, ਮੈਂ ਕਿਹਾ ਬਾਈ ਵਾਲੀ ਨਸਲ ਚੋਂ ਆ।
ਹਾਂਜੀ
ਤੇ ਉਹ ਮਖਿਆਲੇ ਕਬੂਤਰ ਨੂੰ ਮੈਂ ਜਿਹੜੇ ਮੇਰੇ ਕੋਲ ਮੌਜੇ ਮੇਰੇ ਪਰਮਾਤਮਾ ਵੱਲੋਂ ਉੱਥੇ ਚਲੋ ਹੈਗੇ ਕਿ ਸੰਦੀਪ ਵਾਲੇ ਮੌਜੇ ਕਹਿੰਦੇ ਆ ਕੈਨੇਡਾ ਦੇ ਵਿੱਚ ਕਬੂਤਰ ਨਾ, ਠੀਕ ਆ, ਐਂ ਬਣੇ ਵੀ ਆ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ
ਉਹ ਮੌਜੀ ਨਾਲ ਲਾਤਾ, ਉਹਨੇ ਇਦਾਂ ਦਾ ਬੱਚਾ ਕੱਢਿਆ, ਬੜਾ ਹੀ ਸੋਹਣਾ ਉੱਡਿਆ ਯਾਰ। ਮੈਂ ਤੈਨੂੰ ਕਹਿੰਦਾ ਉਹ ਬੱਚਾ ਕੱਢ ਯਾਰ, ਐਂ ਕਹਿੰਦਾ ਨਾ, ਬਹੁਤ ਸੋਹਣਾ ਉੱਡਿਆ ਇਹ।
ਹਾਂਜੀ। ਇਹ ਨਾ ਬਈ
ਇਹ ਪੱਠੀ ਕਬੂਤਰੀ ਲੱਗਦੀ ਆ।
ਇਹ ਪੱਠੀ ਬਣੂਗੀ।
ਹੂੰ।
ਇਹਦੇ ਵਿੱਚ ਖੂਨ ਕਿੱਕਰ ਮਾਸਟਰ ਕਬੂਤਰਾਂ ਦਾ ਤੇ ਹਜ਼ਾਰ ਵਾਲਿਆਂ ਦਾ ਵਾਲਾ।
ਹਾਂ, ਠੀਕ ਹੈ।
ਹਜ਼ਾਰ ਵਾਲਿਆਂ ਦਾ ਜਿਹੜਾ ਕਿੱਕਰ ਮਾਸਟਰ ਦੀ ਧੀ ਸੀ ਸਾਡੇ ਕੋਲੇ, ਉਹ ਕਲੀਆਂ ਦੀ ਬਾਜੀ ਬਹੁਤ ਉੱਡੀ ਸੀ, ਦੂਸਰਾ ਕਹਿਰਾਂ ਸਾਰੀਆਂ ਉੱਡੀ ਉਹ।
ਹੂੰ ਹੂੰ
ਉਹਨੂੰ ਅਸੀਂ ਸਾਡੇ ਨਾ ਹਜ਼ਾਰ ਵਾਲਿਆਂ ਨੇ ਤੇ ਗਾਲੜਾਂ ਨੇ ਇੱਕ ਪੱਠਾ ਕੱਢਿਆ ਜੀ, ਮੈਂ ਦੇਤਾ ਮੇਰੇ ਚੇਲੇ ਨੂੰ ਖਾਨੇ ਨੂੰ, ਉਹਦੇ ਕੋਲੇ ਬਾਹਲੀ ਲਾਤ ਉੱਡੀ। ਮੈਨੂੰ ਫਿਰ ਉਹਨੇ ਇੱਕ ਗਿਫਟ ਤੌਰ ਤੇ ਜਦੋਂ ਪਾਣੀ ਬਣਾਉਣ ਵਾਲਾ ਮੈਨੂੰ ਕਹਿੰਦਾ ਬਾਈ ਆਹ ਗਿਫਟ ਦੇ ਕੇ ਜਾਂਦਾ ਮੈਂ ਤੈਨੂੰ, ਤੂੰ ਆਹ ਰੱਖ, ਵੀ ਮੇਰੇ ਕੋਲ ਬਾਹਲੀ ਲਾਤ ਉੱਡੀ ਆ। ਮੇਰਾ ਸਭ ਤੋਂ ਵੱਧ ਚੇਲਾ ਮੇਰਾ ਖਾਨੀ ਐਕਟਿਵ ਬਾਜ਼ੀਆਂ ਜਿੱਤਿਆ ਜੀ।
ਠੀਕ।
ਮੈਂ ਨਹੀਂ ਮੰਗਿਆ ਉਹ ਤੋਂ, ਉਹ ਮੈਨੂੰ ਆਪ ਦੇ ਕੇ ਗਿਆ।
ਹਾਂ, ਇਹ ਬੱਚੇ ਉਹਦੇ ਘਰੇ ਨਿਕਲੇ ਵੇ?
ਨਾ ਨਾ, ਕਬੂਤਰ ਉਹਦੇ ਘਰੋਂ ਬਿੱਲੇ ਫੜ ਕੇ ਲਈ ਲਾਲ ਸਿਰਾ।
ਹਾਂ, ਨਹੀਂ ਬਿੱਲੀ। ਹਾਂ,
ਜੇ ਤੁਸੀਂ ਇਹਦਾ ਪਿਓ ਦੇਖ ਲਓਗੇ ਤੇ ਮਾਂ ਦੇਖ ਲਓਗੇ ਜੀ, ਭੁੱਖ ਲੈਂਦੀ ਹੈ ਵੇਖ ਕੇ।
ਅੱਛਾ।
ਮੈਂ ਕੀ ਕੀਤਾ, ਮੈਂ ਉਹ ਕਬੂਤਰ ਨੂੰ ਉਹ ਕਬੂਤਰੀ ਨਾਲ ਲਾਤਾ, ਉਹਨਾਂ ਨੇ ਫਿਰ ਆਹ ਕੱਢੇ ਬਾਈ, ਫਿਰ ਉੱਡਦੇ ਆ, ਇੱਕ ਥਾਂ ਦੀ ਖੜੇ ਰਹਿੰਦੇ ਆ।
ਹੂੰ,
ਮਤਲਬ ਮੈਨੂੰ ਆਪ ਨੂੰ ਉੱਚਾ ਉੱਡਦਾ ਕਬੂਤਰ ਪਸੰਦ ਨਹੀਂ ਆ। ਮੈਨੂੰ ਆਇਆ ਵੀ ਆਵੇ ਪੱਧਰਾ ਜੇ ਜਾਵੇ, ਆ ਜੇ ਥੱਲੇ ਮੁੜ ਜੇ, ਆ ਜੇ ਜਾੜੇ।
ਕਿਉਂਕਿ ਦਿਖਾਉਣਾ ਔਖਾ ਹੁੰਦਾ। ਹਾਂ।
ਆ ਇੰਨੇ ਉੱਚੇ ਉੱਡਦੇ ਆ। ਮੇਰੇ ਕੇ ਕਲੀਆਂ ਦੇ ਘਰੇ ਬੱਚਾ ਛੇਤੀ ਛੇਤੀ ਦਿਨ ਨਹੀਂ ਛਪਾਉਂਦਾ ਹੈਗਾ, ਪਰ ਰਾਤ ਨੂੰ ਇੱਕ ਦਿਨ ਫਿਰਦਾ ਗਵਾਚ ਗਿਆ।
ਹੂੰ, ਫੇਰ ਕਿੱਦਾਂ ਲੱਭਿਆ?
ਅਗਲੇ ਦਿਨ ਆ ਗਿਆ ਉੱਡ ਕੇ ਜੀ।
ਅੱਛਾ, ਉੱਡ ਕੇ ਆ ਗਿਆ ਹੈ।
ਹਾਂਜੀ।
ਬਹੁਤ ਸੋਹਣਾ ਉੱਡਦਾ ਮਤਲਬ। ਇਹ ਬਾਜੀ ਛੱਡਿਆ ਹੈ ਕਿ ਨਹੀਂ?
ਹਾਂ, ਇਹ ਨਹੀਂ ਨਹੀਂ ਜੀ, ਇਹ ਤਾਂ ਹਜੇ 25 ਵਾਲੇ ਆ, ਇਹ ਕਲੀਆਂ ਦਾ ਜੀ ਹਜੇ ਆਪ ਹਜੇ ਰਹਿੰਦਾ ਹੀ ਇਹ ਤਾਂ ਆਪ।
ਅੱਛਾ, 25 ਵਾਲੀਆਂ ਇਹ। ਓਕੇ ਓਕੇ।
ਆ ਵੇਲੋ ਹਜੇ
ਇਹ ਮਸ਼ੀਨਰੀ ਮਤਲਬ ਜਿਹੜੀ ਆਪਣੀ ਅਗਲੇ ਸਾਲ ਦੂਜੇ ਹੋਣੀ ਆ।
ਹਾਂ ਆਹ ਸੱਤ ਤਿੰਨ ਕਲੀ ਦਾ ਜੀ ਹੁਣ ਹੋਇਆ, ਤੇ ਇਹਨੂੰ ਇੱਕ ਮਹੀਨਾ ਹੋ ਗਿਆ, ਇਹਨੂੰ ਡੇਢ ਮਹੀਨਾ ਬੰਦ ਕਰੇ ਨੂੰ ਹੋ ਗਿਆ ਇਹਨੂੰ।
ਹਾਂ ਹਾਂ, ਓਕੇ ਓਕੇ ਓਕੇ।
ਆਹ ਪਿਓ।
ਆ ਅੱਛਾ, ਇਹਦਾ ਬਾਪੂ ਆ।
ਹਾਂਜੀ।
ਓਕੇ, ਇਹਦੀ ਮਾਂ ਪਤਾ ਬਾਈ ਕਿਹਦੀ ਆ? ਬਿੱਲੇ ਪਤਾ ਇਹਦੀ ਮਾਂ, ਇਸ ਦੀ ਮਾਂ ਹੈਗੀ ਆ?
ਕਿਹਦੀ? ਇਹਦੀ ਮਾਂ ਇੱਥੇ ਇੱਧਰ ਕਬੂਤਰੀ ਫਿਰਦੀ ਹੈ, ਪੱਠੀ ਫੜ ਕੇ ਲਈ
ਬਿੱਲੇ ਲਈ। ਹੂੰ, ਆ ਮੈਨੂੰ ਫੜਾ ਦੇ ਇੱਕ, ਆ ਮੈਨੂੰ ਫੜਾ ਦੇ ਬੱਚਾ। ਹਾਂ, ਇਹਦਾ ਬਾਪੂ ਹੈ। ਇਹ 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 ਉਹ ਤੇਰਾ ਜਿਹੜਾ ਤੇਰਾ ਚੇਲਾ ਦੇ ਕੇ ਗਈ ਉਹ ਹਨਾ?
ਢਿੱਡ ਬਗਲ ਵਾਲੀ ਕਬੂਤਰੀ। ਹਾਂ, ਇਹ ਉਹ ਦੇ ਕੇ ਉਹਦੇ ਕੋਲ ਇੱਕ ਬਾਜੀ ਉੱਡਿਆ ਜੀ ਇਹ।
ਠੀਕ ਹੈ।
ਮੈਨੂੰ ਕਹਿੰਦਾ ਲੈ ਵੀ ਮੇਰੇ ਕੋਲ ਬਾਹਲੇ ਆ, ਬਾਹਲੇ ਚੰਗੇ ਉੱਡਿਆ, ਤੇ ਕਹਿੰਦਾ ਵੀ ਮੈਂ ਤਾਂ ਇਹਨਾਂ ਦੇ ਬਣਾ ਲਿਆ 10 ਪੱਠੇ।
ਹਾਂ ਹਾਂ।
ਮੈਂ ਉਹਨੂੰ ਕਿਹਾ ਵੀ ਪੱਠੇ ਪੱਠੀਆਂ ਰੱਖ ਲਈ, ਵੀ ਪਤਾ ਨਹੀਂ ਹੁੰਦਾ ਕਦੋਂ ਅਗਲਾ ਕਬੂਤਰ ਮੰਗ ਲੇ ਵੱਡਾ ਜੋੜਾ।
ਹੂੰ ਹੂੰ,
ਪਰ ਉਹਦੇ ਕੋਲੋਂ ਬੰਦਾ ਆਪਣੇ ਨਾਲ ਵਧੀਆ ਵਰਤਦਾ। ਫਿਰ ਮੈਨੂੰ ਆ ਦੇਖ ਗਿਆ ਇਹਦੇ ਬਾਈ ਸੰਦੀਪ, ਮੈਂ ਇੱਕ ਕਬੂਤਰ ਜ਼ਰੂਰ ਦੇਖਿਆ।
ਠੀਕ ਹੈ। ਹਾਂ
ਇੱਧਰ ਦੇਖ ਬਾਈ, ਇਹਦੇ ਲਾਲ ਖੰਭ ਵੀ ਆ ਤੇ ਕਾਲੇ ਖੰਭ ਵੀ ਆ, ਦੋ ਤਰ੍ਹਾਂ ਦਾ ਸਿਰ ਆ ਇਹਦਾ, ਕਾਲੇ ਖੰਭ ਲਾਲ ਖੰਭ।
ਹਾਂ, ਲਾਲ ਆ। ਹਾਂ। ਹੂੰ,
ਨਹੀਂ ਜਾਂ ਕਬੂਤਰ ਹੋਣਗੇ ਜਾਂ ਜਮਾਂ ਹੀ ਕਾਲਾ ਸਿਰ ਹੋਊਗਾ ਜਾਂ ਜਮਾਂ ਹੀ ਲਾਲ।
ਅੱਛਾ, ਚੁੰਝ ਵੀ ਬਾਹਲੀ ਵੱਡੀ ਨਹੀਂ ਪੂਰੀ ਹਨਾ?
ਜਮੀ ਜਮੀ ਬਾਈ ਵੇਲਾ ਆਪਣਾ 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 ਨੌ ਦਾ ਨੌ ਵੱਡਾ।
ਹੂੰ, ਕਈ ਵਾਰ ਸਾਨੂੰ ਲੱਗਦਾ ਚੁੰਝ ਛੋਟੀ। ਹਾਂ, ਛੋਟੀ ਹੈ ਹਨਾ?
ਹਾਂ, ਆ ਮੈਂ ਬਈ ਇਹਦੇ ਨਾਲ ਲਾਤੀ,
ਹੂੰ, ਇਹ ਆ ਇਹਦੀ ਮਾਂ ਹੈ। ਅੱਛਾ।
ਇਹ ਲੋਟ ਲਾਤੀ। ਇਹ ਪਤਾ ਕੀ ਆ, ਆ ਇਹਦੇ ਚ ਵੀ ਕਾਲਾ ਖੰਭ, ਬਾਹਲੀਆਂ ਬਾਜ਼ੀਆਂ ਉੱਡੀ ਬਾਈ ਆਪਣੀਆਂ ਕਬੂਤਰ।
ਹਾਂ ਕਾਲੀ ਨੌਂਦਰ। ਅੱਛਾ, ਇਹ ਮੌਜ ਵੀ ਹੈ ਨਾ ਡੱਕੇ ਇਹਦੇ ਮਾਂ ਦੇ ਆ, ਮਾਂ ਦੇ ਡੱਕੇ ਆ ਨਾ,
ਹਾਂ, ਮਾਂ ਦੇ ਇਹਦੇ ਪਿੱਛੇ ਵੀ ਫਿਰ ਪਿੱਛੇ ਤੋਂ ਲਾਏ ਨਾ ਇਹਦੇ ਵੀ ਡੱਕੇ ਨੇ, ਤਾਂ ਕਰਕੇ ਲੈ ਗਿਆ ਸੀ।
ਆ ਬਾਪੂ ਦੇ ਵੀ ਡੱਕੇ ਆ ਹਨਾ। ਹੂੰ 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 ਹੂੰ
ਹੁਣ ਤੂੰ ਦੇ ਲੈ ਬਾਈ, ਇਹਨਾਂ ਨੂੰ ਐ ਲਾਈ ਮੈਂ ਵੀ ਮੈਂ ਆਣਾ ਵੀ ਜੇ ਜਾਨ ਜੂਨ ਨਾ, ਜਾਨ ਦਾ ਹੀ ਡਰ ਆ ਮੈਨੂੰ, ਪਰ ਕਿਉਂਕਿ ਕਬੂਤਰੀ ਜਾਨ ਨਹੀਂ ਦਿੰਦੀ।
ਹੂੰ ਹਾਂ,
ਇਹ ਚ ਖੂਨ ਬੜਾ ਪਿਓਰ ਆ।
ਇਹ ਕਿਹੜੇ ਚੋਂ ਪਤਾ ਕੁਛ?
ਇਹ ਹਰਗੋਬਿੰਦ ਵਾਲੇ ਕਬੂਤਰ ਹਜ਼ਾਰਾਂ, ਇਹ ਮੇਰੇ ਪੱਕਾ ਜੋੜਾ ਬਾਈ, ਆਹ ਤਾਂ ਪੱਕਾ, ਇਹਨਾਂ ਦੇ ਤਾਂ ਮੈਂ ਹਜ਼ਾਰਾਂ ਕਬੂਤਰੀ ਛੱਡਤੀ, ਆਹ ਜਾਨ ਨਹੀਂ ਦਿੰਦੀ, ਜਿੰਨੇ ਮਰਜ਼ੀ ਉਡਾਵੇ ਕਬੂਤਰ ਜਾਨ ਦਿੰਦੀ ਨਹੀਂ।
ਹਰਗੋਬਿੰਦ ਵਾਲੇ ਕੋਲ। ਓਕੇ, ਹਾਂ ਹਾਂ, ਠੀਕ ਹੈ, ਜਿਹਨੂੰ ਮਰਜ਼ੀ ਨਾਲ ਲਾ ਲਾ ਇਹਨੂੰ ਹੈ।
ਜੇ ਮਾੜੀ ਕਿਸਮਤ ਹੋਈ ਉੱਦਾਂ ਹੀ ਜਾਊ, ਨਹੀਂ ਜਾਂਦੀ ਨਹੀਂ, ਬਹਿ ਕੇ ਹਰ ਜੂ।
ਓਕੇ, ਹਾਂ ਹਾਂ।
ਮੈਂ ਤਾਂ ਹੀ ਐਸੇ ਨਾਲ ਐ ਲਾਈ ਪੱਠੀ।
ਤੇ ਅਗਲੇ ਸਾਲ ਮਤਲਬ ਆ ਬੱਚੇ ਆ ਜਿਹੜੇ ਸਾਰੇ, ਇਹ ਸਾਰੇ ਡਾਊਨ ਵਾਲੇ ਆ ਅਗਲੇ ਸਾਲ ਦੇ।
ਹਾਂਜੀ, ਇਹ ਸਾਰੇ
ਆਹ ਕਬੂਤਰ ਜਿਹੜਾ ਮੈਨੂੰ ਲੱਗਦਾ ਉਹਦਾ ਲੱਗਦਾ ਰੱਤੇ ਦਾ ਜਿਹੜਾ ਲੱਗਦਾ ਬੱਚਾ, ਜਿਹੜਾ ਰੱਤਾ ਤੂੰ ਕਹਿੰਦਾ ਉਹ ਦੂਜਾ ਵਾਪਸ ਲੈ ਕੇ ਆਂਦਾ।
ਹਾਂ ਜਿਹੜਾ ਉਹ ਹਾਂਜੀ ਹਾਂਜੀ ਹਾਂਜੀ, ਇਹ ਉਹਦਾ ਹੀ।
ਹਾਂ ਹਾਂ ਹਾਂ, ਉਹਦਾ ਬੱਚਾ ਹਨਾ ਲੈ ਕੇ ਜਾਂਦਾ ਉਹਦੇ ਪਿਓ ਤੇ ਹਨਾ।
ਹਾਂਜੀ, ਇਹਦੇ ਇੱਕ ਹੋਰ ਆਈ ਇਹਦੇ ਵਿੱਚ ਟੀਰਾ ਜਿਹਾ ਕੱਢਿਆ ਜੀ।
ਆਹ ਤਾਂ ਨਹੀਂ ਬੈਠਾ ਕਾਲਾ ਟੀਰਾ? ਆਹ ਬੈਠਾ, ਆਹ ਵੀ ਟੀਰਾ ਇਹੀ ਆ, ਇਹੀ ਆ ਪੂਰੇ।
ਹਾਂ, ਆ ਉਹਦੇ ਡੰਡਾ ਲਾਇਆ ਹਰਾ ਜਿਹਾ।
ਹਾਂ, ਉਹ ਵਾਲਾ ਟੀਰਾ ਬੈਠਾ ਨਾ। ਹੂੰ, ਠੀਕ ਆ।
ਅੱਲਾ,
ਅੱਛਾ, ਹੁਣ ਇੱਧਰ ਆ ਜਾ, ਇਹਨੂੰ ਛੱਡ ਦੇ, ਇੱਧਰ ਆ ਜਾ। ਕਾਲਾ ਕਾਲਾ ਆ ਨੀਲਾ ਕਿੱਥੋਂ ਆ ਗਿਆ?
ਇਹ ਨੀਲਾ ਇਸੇ,
ਇਹ ਨੀਲਾ ਨੀਲਾ ਵੀ ਨਹੀਂ ਹੈਗਾ, ਇਹ ਰੰਗ ਕੀ ਆ?
ਇਹ ਨੀਲਾ ਨਹੀਂ, ਇਹ ਐਸੇ ਰੱਤੇ ਜਿਹੜਾ ਵੱਡਾ ਰੱਤਾ ਉਹਦੀ ਪੱਠੀ ਨਿਕਲੀ ਸੀਗੀ ਜੀ।
ਹਾਂ,
ਇਹ ਆਪਣਾ ਚੇਲਾ ਰਾਜੂ ਮੰਗਲੀ, ਮੈਂ ਉਹਨੂੰ ਬੱਚੇ ਕਢਾਉਣਾ ਤੇ ਕਬੂਤਰ ਦਿੱਤਾ ਸੀਗਾ, ਉਹਦੇ ਘਰੇ ਲੀਲੀ ਕੱਢੀ ਫਿਰ।
ਓਕੇ, ਠੀਕ ਹੈ। ਨੀਲਾ ਨਹੀਂ ਇਹ ਰੰਗ, ਕਿ ਕਾਲਾ ਨੀਲਾ ਜਿਹਾ ਹਨਾ।
ਹਾਂ, ਇਹ ਹੋਰ ਹੀ ਆ ਜੀ, ਇਹ ਕਸਮੈਲਾ ਜਿਹਾ, ਜਿਵੇਂ ਵਿੱਚ ਹੀ ਕਾਲੇ ਦੀ ਭਾਅ ਮਾਰਦਾ।
ਹਾਂ, ਕਸਮੈਲਾ ਜਿਹਾ ਹਨਾ ਮਤਲਬ। ਹਾਂ,
ਤੇ ਐਤਕੀ ਆਪਾਂ ਐਤਕੀ ਇਹਦੇ ਬੱਚੇ ਕਢਾਏ ਆਪਾਂ।
ਡਾਈ ਆ ਇਹ? ਇਹ ਆਪ ਤਾਂ ਨਹੀਂ ਡਾਈ, ਇਹ ਰੰਗ ਕਰਕੇ ਰੱਖ ਲਈ ਸੀ।
ਨਹੀਂ ਆਪ ਨਹੀਂ ਉਡਾਈ ਬਈ, ਰੰਗ ਕਰਕੇ ਰੱਖ ਲਈ ਸੀ।
ਕੱਢੀ ਬਾਹਰ ਇਹਨੂੰ, ਬਾਹਰ ਕੱਢ ਇਹਨੂੰ ਪੂਰੀ।
ਹਾਂਜੀ, ਤੇ ਮੈਂ ਕਿਹਾ ਵੀ ਇਹ ਸੋਹਣੀ ਐ, ਐਤਕੀ ਆਪਾਂ ਕਬੂਤਰ ਨਾ ਹਰਗੋਬਿੰਦ।
ਤੇਰੇ ਖੁੱਡੇ 'ਚ ਹੈ ਨਹੀਂ ਮੈਨੂੰ ਲੱਗਦਾ ਇਦਾਂ ਦਾ ਕਬੂਤਰ ਕੋਈ ਹੋਰ।
ਨਹੀਂ ਨਹੀਂ, ਮੇਰੇ ਕੋਲ ਤਾਂ ਹੈ ਨਹੀਂ, ਮੇਰੇ ਕੋਲ ਰੱਤਾ ਸੀ, ਇਹ ਹੈ ਨਹੀਂ, ਇਹ ਮੈਂ ਤਾਂ ਹੀ ਰੱਖ ਲਈ ਸੀਗੀ ਜੀ।
ਹਾਂ, ਇਹਨੂੰ ਦਿਖਾਈ, ਅੱਖ ਦਿਖਾਈ ਯਾਰ ਇਹਦੀ ਆਪਣੀ ਬਾਈ, ਇਹ ਅੱਖ ਦਿਖਾਈ।
ਇਹਦੇ ਖੰਭ ਵੇਖੋ ਬਾਈ,
ਖੰਭ ਦੇਖਿਆ ਹੋਈ ਬਾਈ ਇਹਦੇ।
ਇਹ ਮੈਂ ਨਾ ਬਾਈ ਉਹਦੇ ਤੋਂ ਲਿਆ ਕੇ ਮੇਰਾ ਚੇਲਾ, ਮੇਰੇ ਘਰੇ ਨਹੀਂ, ਉਹਦੇ ਘਰੇ ਨਿਕਲੀ ਸੀ ਵੱਡੇ ਕਬੂਤਰ ਨਾਲ।
ਹਾਂ, ਇਹ ਤੇਰੇ ਘਰੇ ਨੀ ਨਿਕਲੀ ਕਬੂਤਰੀ? ਓਕੇ। ਹੂੰ,
ਇਹ ਮੇਰੇ ਘਰੋਂ ਤੇ ਮੇਰਾ ਚੇਲਾ ਗੋਪੀ ਠੂਠੇ ਵਾਲੀ, ਉਹ ਆ ਕੇ ਆਖੇ ਬਾਈ ਮੈਂ ਆਹ ਲੈ ਕੇ ਜਾਣੀ ਆ।
ਹਾਂ,
ਮੈਂ ਕਿਹਾ ਲੈ ਜਾ। ਉਹਦੇ ਕੋਲ ਬਿੱਲੇ ਸਾਲ ਡੇਢ ਸਾਲ ਰਹੀ। ਹਾਂ, ਫਿਰ ਅਸੀਂ ਆਏ ਤੇ ਮੈਂ ਯਾਰ ਸਾਨੂੰ ਕਬੂਤਰੀ ਲੈ ਕੇ ਦੇ, ਐਵੇਂ ਕਹਿੰਦਾ ਉਹ ਵਿਚਾਰਾ ਘਰੇ ਆਪ ਛੱਡ ਕੇ ਗਿਆ।
2 ਸਾਲ ਰਹੀ।
ਪਰ ਐਤਕੀ ਵੀ ਮੈਂ ਬੱਚੇ ਕਢਾਏ ਇਹਦੇ, ਮੈਂ ਲਾਇਆ ਇਹਦੇ ਨਾਲ 4 ਦਿਨਾਂ ਵਾਲੇ ਦਾ ਪੁੱਤ ਹਰਗੋਬਿੰਦ ਵਾਲਾ, ਹਰਗੋਬਿੰਦ ਵਾਲੇ ਕਬੂਤਰ ਦਾ 4 ਦਿਨਾਂ ਵਾਲੇ ਦਾ ਪੁੱਤ ਸਾਡੇ ਕੋਲੇ, ਉਹ ਲਾਇਆ ਬਾਈ।
ਠੀਕ ਹੈ। ਅੱਛਾ, ਹਾਂ ਹਾਂ, ਅੱਛਾ,
ਵੀ ਸੰਦੀਪ ਆਪਾਂ ਵੈਸੇ ਕਬੂਤਰਬਾਜ਼ੀ ਚ ਉਹ ਸਰਦਾਰ ਕਹਿੰਦੇ ਬੁੰਡ ਦੇ ਜੰਮਿਆਂ ਦਾ ਇਤਬਾਰ ਤਾਂ ਹੈ ਨਹੀਂ, ਪਰ ਮੈਂ ਆਣਾ ਵੀ ਮੈਂ ਨਾ ਐਤਕੀ ਜੇ ਮੇਰੇ ਖੜ ਗਏ ਜਿਹੜੇ ਮੈਂ ਆਹ 24-25 ਬੱਚੇ ਕਢਾਏ ਆ, ਜੇ 4 ਵਜੇ ਬਾਜੀ ਮੁੱਕ ਗਈ ਤੇ 5:30 ਵੀ ਫਿਰਦਾ ਹੋਇਆ ਕਰੂਗਾ।
ਹਾਂ, ਵਾਹ ਜੀ ਵਾਹ, ਪਰਮਾਤਮਾ ਇਦਾਂ ਹੀ ਕਰੇ,
ਤੇ ਜਾਂ ਫਿਰ ਬਿੱਲੇ ਵਰਗਿਆਂ ਨੂੰ ਤੜਕੇ ਰੋਟੀ ਨਹੀਂ ਖਾਣ ਦੇਣੇ ਘਰੇ, ਛਤਰੀਆਂ ਚੱਕੇ।
ਇਦਾਂ ਹੀ ਕਰੇ ਪਰਮਾਤਮਾ ਕਰੇ, ਉੱਡਣਗੇ ਯਾਰ ਕਬੂਤਰ ਦੇ ਵਧੀਆ।
ਹਾਂ, ਕਿਉਂਕਿ ਬਈ
ਪਰ ਆਹ ਖੱਟੀ ਅੱਖ ਦਾ ਵੀ ਕੱਢੀ, ਆਹ ਖੱਟੀ ਅੱਖ ਦਾ ਉੱਤੋਂ ਉੱਤੋਂ ਜਿਹੜਾ ਦੂਜਾ ਸੀਗਾ।
ਆਹ ਫੜ ਲਾ ਵੀ, ਦੂਜਾ ਹੀ ਫੜ ਲਈ, ਆਹ ਦੂਜਾ, ਦੂਜਾ ਵੀ, ਇਹ ਫੜ ਲਾ, ਇਹ ਦੂਜਾ ਹੀ ਫੜੀ ਆਪਣਾ, ਆਹ ਵਾਲਾ, ਆਹ ਵਾਲਾ ਵੀ, ਆਹ ਵੀ ਫੜ ਲਾ, ਹਾਂ, ਇਹ ਵੀ ਫੜ ਲਾ। ਹਾਂ, ਆਹ ਮੈਨੂੰ ਫੜਾ ਦੇ।
ਆਹ ਵੱਡੀ 1000 ਵਾਲੀ ਇਹ ਵੀ ਉੱਥੋਂ।
ਇਹ ਕਬੂਤਰੀ ਇਹ?
ਹਾਂ, ਇਹ ਵੱਡੀ 1000 ਵਾਲੀ ਆ।
ਇਹ ਵੱਡੀ 1000 ਵਾਲੀ ਯਾਰ, ਇਹ ਦੇਖੋ ਬਾਈ ਜੀ।
ਹਾਂ, ਵੱਡੇ ਜੋੜੇ ਦੀ ਸਿੱਧੀ ਆ ਡਾਇਰੈਕਟ ਇਹ।
ਨੌਂਦਰ ਦੇਖੋ ਬਾਈ ਜੀ। ਉਹ ਨੌਂਦਰ, ਨੌਂਦਰ ਭਰਾਵਾ ਤੂੰ ਦੱਸਿਆ ਨਹੀਂ ਮੈਨੂੰ। ਆ ਨੌਂਦਰ ਦੇਖੇ ਦੀ। ਨੌਂਦਰ ਤੇ ਨੌਂਦਰ, ਨਹੀਂ, ਨੌਂਦਰ ਨਹੀਂ, ਸੌਰੀ।
ਨਹੀਂ ਨਹੀਂ ਜੀ, ਇਹ ਤਾਂ ਖੰਭ ਆ ਬਾਈ, ਖੰਭ ਨਿਕਲਦੇ ਬਈ ਇਹਦੇ ਐ।
ਖੰਭ ਆ, ਮੈਨੂੰ ਲੱਗਾ ਨੌਂਦਰ ਆ ਗਿਆ। ਹਾਂ ਹਾਂ, ਲੰਬੇ ਖੰਭ ਆ ਨਾ। ਅੱਛਾ, ਕਬੂਤਰੀ ਆ ਇਹ।
ਇਹ ਨਾ ਬਈ ਜਿਹੜੇ ਪੁਰਾਣੇ ਕਬੂਤਰ ਆ ਨਾ ਸਰਦਾਰ ਵਾਲੇ, ਇਹ ਉਹਨਾਂ ਦੇ ਆ, ਜਿਵੇਂ ਆਹ ਕਾਲੀ ਤੇ ਚਿੱਟੀ ਜਾਂ ਮੌਜ ਮੌਜ ਜਿਹੜੀ ਹੋਈ ਨਾ, ਜਾਂ ਕਿਸੇ ਦੇ ਹੋਈ, ਜਾਂ ਤਾਂ ਇਕੱਲੇ ਕਾਲੇ ਡੱਕੇ ਹੋਣਗੇ ਜਾਂ ਇਕੱਲੇ ਚਿੱਟੇ, ਇਹਨਾਂ ਨੇ ਮਿਕਸ ਕੱਢਦੇ ਆ, ਪਤਾ ਨਹੀਂ ਕੀ ਚੱਕਰ ਆ।
ਹਾਂ, ਨੌਂਦਰ। ਹਾਂ, ਇਹਦੇ ਮਿਕਸ ਹੁੰਦੇ ਆ।
ਲੈ ਹੁਣ ਤੂੰ ਮੰਨਣਾ ਨਹੀਂ, ਆਹ ਕਬੂਤਰੀ ਮੈਂ 2 ਸਾਲ ਮੇਰੇ 3 ਸਾਲ ਮੇਰੇ ਚੇਲੇ ਕੋਲੇ ਰਹੀ ਆ, ਚੌਥੇ ਸਾਲ ਬਣਾਈ ਆ।
ਹੂੰ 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 ਬਿੱਲੇ ਫੜੀ, ਬਿੱਲੇ ਫੜੀ।
ਉਹਦਾ ਇੱਕ ਚੇਲੇ ਨੇ ਮੇਰੇ ਨਾਲ ਹੁਸ਼ਿਆਰੀ ਕਰਨੀ ਸੀ ਬਈ, ਤੇ ਮੈਂ ਚਕੰਨੇ ਹੋਣਾ ਸੀਗਾ।
ਹਾਂ, ਫਿਰ ਮੰਗਾ ਲਈ ਹੈ।
ਫਿਰ ਮੈਂ ਜਿੰਨੇ ਮੇਰੇ ਚੇਲਿਆਂ ਨੂੰ ਜਿਹੜੇ ਜਿਹੜੇ ਕਬੂਤਰ ਦਿੱਤੇ ਵੱਡੇ ਸਾਰੇ ਲੈ ਲਏ ਸੀਗੇ।
ਤੈਨੂੰ ਲੱਗਦਾ ਵੱਡੇ ਆ ਵੱਡਿਆਂ ਦੇ ਨਾ। ਇਹ ਪੂਰੀ ਵਿਕੀ ਆ,
ਆਹ ਕਬੂਤਰੀ ਆਪਣੇ ਕੋਲ ਚੀਨੀ ਉੱਡੀ ਹੈ, ਬਾਹਲੀ ਚੰਗੀ ਬਾਜ਼ੀਆਂ ਬਾਹਲੀਆਂ ਚ।
ਬਾਜੀਆਂ ਅੱਡਾ ਛੱਡੀ ਆ।
ਇਹ ਆਪਾਂ ਉਹਦੀ ਸਗੀ ਭੈਣ ਆ, ਇਹ ਆਪਾਂ ਰੱਖ ਲਈ ਬੱਚਿਆਂ ਵਾਸਤੇ।
ਓਕੇ, ਹੁਣ ਬੱਚਿਆਂ ਦੇ ਪਲ।
ਇਹ ਆਪਾਂ ਰੱਖਣੀ ਛੱਡਣੀ ਨਹੀਂ ਬਾਜੀ ਸੀ।
ਠੀਕ ਹੈ, ਇਹਦੇ ਬੱਚੇ ਹੁਣ ਮਤਲਬ ਲੈਣੇ ਆ।
ਹਾਂ ਹਾਂ ਹਾਂ, ਇਹਦੇ ਬੱਚੇ ਕਢਾਉਣੇ ਹੁਣ ਆਪਾਂ।
ਠੀਕ ਹੈ,
ਇਹ ਆਪਾਂ ਵੱਡੇ ਕਬੂਤਰ ਨੂੰ ਮੱਲਣਾ
ਠੀਕ ਹੈ,
ਹੱਬੇ ਆ ਜਿਹੜੇ ਗਾਲੜ ਕਹਿੰਦੇ ਆ, ਉਹਨਾਂ ਨੂੰ ਲਾਇਆ ਸੀ ਜੀ, ਹੋਰ ਕਬੂਤਰਾਂ 'ਚ ਕ੍ਰਾਸ ਕਰਾਇਆ ਸੀਗਾ।
ਹਾਂ ਹਾਂ, ਠੀਕ ਹੈ। ਉਹਨਾਂ ਦੀ ਪੱਠ ਹੈ।
ਠੀਕ ਹੈ ਜੀ। ਹਾਂ, ਉਹਨਾਂ
ਰੰਗ ਬੜਾ ਸੋਹਣਾ ਲਾਇਆ ਇਹ। ਕਿਦਾਂ ਪੂਰੀ ਕਿਵੇਂ ਲਾਉਣੇ ਆ?
ਇਹ ਨਿਸ਼ਾਨੀ ਕਰਕੇ ਇਹ ਨਾ ਥਿੰਨਰ ਵਾਲਾ ਰੰਗ ਆ ਬਈ, ਵੀ ਐਵੇਂ ਨਿਸ਼ਾਨੀ ਰਹਿੰਦੀ ਇਹ ਵੀ ਆ ਫਲਾਣੀ ਹੈ ਨਾ।
ਓਕੇ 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 ਓਕੇ। ਹੁਣ ਤਾਂ ਠੱਲਾਂ ਠੁੱਲਾਂ ਵੀ ਆ ਗਈਆਂ ਸਾਰੀਆਂ ਨਾ।
ਆ ਹੁਣ ਤਾਂ ਮੇਰੇ ਨਾਲ ਵਾਲੀਆਂ ਠੱਲਾਂ ਕਈਆਂ ਦੇ ਤਾਂ ਪਾਈਆਂ ਆਈਆਂ, ਹੁਣ ਜਿਹੜੀਆਂ ਵੱਡੀਆਂ ਉਹਨਾਂ ਦੇ ਪੈਂਦੀਆਂ ਨਹੀਂ ਉਹ, ਦੂਜਿਆਂ ਦੇ ਤਾਂ ਪਾ ਪੂ ਦਿੱਤੀਆਂ ਸਾਰਿਆਂ ਦੇ।
ਹੂੰ, ਠੀਕ ਹੈ। ਇੱਕ ਸ਼ੌਂਕ ਕਬੂਤਰਬਾਜੀ ਦਾ। ਇਹਦਾ ਜਿਹੜਾ ਰੰਗ ਆ, ਥੋੜਾ ਰੰਗ ਤਾਂ ਹੈਗਾ ਖੱਟਾ, ਤੇ ਇਹਨੂੰ ਰੰਗ ਲਾਲ ਕਾਹਤੋਂ ਕੀਤਾ
ਵੈਸੇ ਕਰਾ ਲਿਆ, ਵੈਸੇ ਕਰਤਾ ਸੀ ਉਹਨੇ।
ਹੈ? ਕਾਹਤੋਂ?
ਇਹ ਮੈਨੂੰ ਕਹਿੰਦਾ ਮੈਂ ਬਣਾਉਣੀ ਆ ਫੋਟੋ, ਮੈਂ ਨਾ ਸਰਦਾਰ ਦੀ ਫੋਟੋ ਬਣਾਈ ਸੀ ਜਦੋਂ ਜੀ, ਸਰਦਾਰ ਜਸਵੀਰ ਦੀ।
ਹਾਂ ਬਾਈ ਦੇਖੋ, ਹਿੱਕ ਨਾਲ ਲਾ ਕੇ ਰੱਖਦੇ ਆ। ਮੇਰਾ ਉਸਤਾਦ ਜਸਵੀਰ ਬਾਦਲ। ਕਿਉਂ ਇਹ ਹੈ ਵੀ ਪੂਰੀ ਦਾ ਉਸਤਾਦ ਬਾਈ ਜੀ, ਦਿਲ ਦੇ ਵਿੱਚ ਵਸਾ ਕੇ ਰੱਖੀ ਹੋਈ ਹੈ ਨਾ।
ਇਹ ਜਦੋਂ ਮੈਂ ਫੋਟੋ ਬਣਾਈ ਤੇ ਅਗਲੇ ਸਾਲ ਕਹਿੰਦਾ ਬਾਈ ਜੀ, ਕਹਿੰਦਾ ਮੈਂ ਵੀ ਉਹ ਕਰਨਾ, ਮੈਂ ਫੋਟੋ ਪਹਿਲਾਂ ਮੇਰੀ ਫੋਟੋ ਬਣਾਉਂਦਾ ਸੀ।
ਹਾਂ, ਅੱਛਾ।
ਮੈਂ ਕਿਹਾ ਨਹੀਂ ਨਹੀਂ, ਤੂੰ ਵੈਸੇ ਕੋਈ।